ਇਹਦੇ ਤੇ ਆਪਾਂ ਆਪਦਾ ਰਤਨ ਦਾ ਮਾਰਕਾ ਲਵਾਇਆ। ਇਹ ਹੁੰਦੇ ਸਾਰੇ ਚਾਈਨਾ ਦੇ ਆ।
ਹਾਂ
ਵੀ ਕਈ ਵਾਰ ਕੀ ਹੁੰਦਾ ਵੀ ਅਗਲਾ ਕਹਿੰਦਾ ਵੀ ਰਤਨ ਲਿਖਿਆ ਵੀ ਇਹਨਾਂ ਨੇ ਬਣਾਉਂਦੇ ਹੋਣੇ ਆ, ਆਪਾਂ ਕੋਈ ਚੀਜ਼ ਨਹੀਂ ਬਣਾਉਂਦੇ।
ਹੂੰ ਹੂੰ ਹਾਂ, ਜਿਵੇਂ ਤੁਹਾਡਾ ਟੈਂਕੀ ਦੇ ਵੀ ਰਤਨ ਲਿਖਾਇਆ।
ਹਾਂ, ਟੈਂਕੀ ਦੇ ਛੱਡ ਪਟਿਆਂ ਤੇ ਵੀ ਰਤਨ ਲਿਖਿਆ, ਪੰਪ ਤੇ ਵੀ ਲਿਖਿਆ ਯਾਰ, ਉਹ ਲਿਖਿਆ ਹੋਇਆ
ਅੱਛਾ, ਠੀਕ ਆ ਬਈ, ਓਕੇ।
ਵੀ ਰਤ ਉਹਦੇ ਨਾਲ ਨਹੀਂ, ਇਹ ਸਭ ਚਾਈਨਾ 'ਚ ਬਣਦੇ।
ਹਾਂ,
ਵੀ ਡਿਪੈਂਡ ਕਰਦਾ ਵੀ ਅਗਲੇ ਨੇ ਕਿਹੋ ਜਿਹੀ ਕੁਆਲਿਟੀ ਉੱਥੋਂ ਤਿਆਰ ਕਰਾਈ ਹੈ।
ਕੁਆਲਿਟੀ ਕਿਹੋ ਜਿਹੀ ਬਣਵਾਈ ਆ।
ਡੁੱਬ ਗਿਆ, ਕੱਢ ਬਾਹਰ ਲਿਆ ਉੱਥੇ
ਹਾਂ, ਲੈ
ਕਰ,
ਕੋਈ ਫਰਕ ਨਹੀਂ।
ਕੋਈ ਨੂੰ ਕੁਝ ਨਹੀਂ ਹੁੰਦਾ ਯਾਰ। ਹਲਾ ਕੀ ਆ, ਆ ਵੇਖੋ, ਆ ਬਾਅਦ ਚ ਗੇੜਾ ਇਹ ਬੈਟਰੀ ਦੇ ਆ।
ਇਹਦਾ ਖੇਤਾਂ 'ਚ ਬੜਾ ਨਜ਼ਾਰਾ ਦਊ ਯਾਰ।
ਤੇ ਰੇਟ ਵੀ ਰੇਟ ਵੀ ਸਸਤਾ ਜਿਹਾ ਹੀ ਹੈ, ਛੱਬੀ ਸੌ ਰੁਪਏ ਦਾ।
ਕਿੰਨਾ? ਸਿਰਫ ਛੱਬੀ ਸੌ ਦਾ।
ਹਾਂ, ਇਹਦੇ 'ਚ ਲਾਈਟ ਵੀ ਜਗਦੀ ਹੈ,
ਲੈ
ਇਹ ਮੋਬਾਈਲ ਚਾਰਜ ਵੀ ਕਰ ਦਿੰਦਾ।
ਹਾਂ
ਹੁਣ ਜਿਵੇਂ ਅੱਜ ਮੀਂਹ ਪਈ ਜਾਂਦਾ ਸੀ, ਸਾਰਾ ਦਿਨ ਲਾਈਟ ਹੈ ਨਹੀਂ ਸੀਗੀ, ਇਹਨੇ ਵਧੀਆ ਡੰਗਾ ਸਾਹਿਬ ਵੀ।
ਹਾਂ ਹਾਂ ਹਾਂ,
ਹਲਕਾ ਜਿਹਾ ਮੈਂ ਜ਼ੋਰ ਨਹੀਂ ਲਾ ਰਿਹਾ ਹੈਗਾ ਆ ਮੇਰੇ ਹੱਥ ਨੂੰ ਵੀ ਆਪਣੇ ਆਪ ਗੇੜਾ ਪਾਈ ਜਾਂਦਾ।
ਠੀਕ ਹੈ।
ਹੁਣ ਇਹਨਾਂ ਦੇ ਵਿੱਚ ਜਿਹੜੇ ਕਾਰਬੋਰੇਟਰ ਹੈ ਉਹ ਵੀ ਵਿਦਆਊਟ ਐਡਜਸਟਮੈਂਟ ਵਾਲੇ ਲਾਤੇ।
ਅੱਛਾ ਬਈ।
ਆਹ ਵੇਖੋ, ਇਹਦੇ ਵਿੱਚ ਕੋਈ ਨਟ ਨਹੀਂ ਲੱਗਿਆ ਹੋਇਆ ਹੈਗਾ।
ਹੂੰ
ਇਹ ਕਿਵੇਂ ਪੈਟਰੋਲ ਅੱਗੇ ਹਿੱਲ ਜਾਂਦਾ ਸੀਗਾ, ਇਹਦੀ ਹੁਣ ਸਮੱਸਿਆ ਖਤਮ ਕਰਤੀ ਵੀ ਇਹ ਬਿਲਕੁਲ ਲੇਟੈਸਟ ਟੈਕਨੋਲੋਜੀ ਦੇ ਆ।
ਹਾਂ, ਠੀਕ ਹੈ ਬਈ, ਠੀਕ ਹੈ।
ਹੁਣ ਆਪਾਂ ਇਹਦਾ ਪ੍ਰੈਸ਼ਰ ਵੀ ਦਿਖਾਉਂਦੇ ਆ। ਇਹ ਸਾਰੇ ਅਠਾਰਾਂ ਵਾਲਾ ਅਠਾਰਾਂ ਦੇ ਵਾਲਾਂ ਵਾਲੇ ਪੰਪ।
ਹੂੰ ਇੱਕ ਵਾਰ ਫੇਰ ਦੁਬਾਰਾ ਇਹਦੀ ਸਾਰਾ।
ਰੇਟ ਵੀਰੇ ਆਹ ਦਸ ਹਜ਼ਾਰ ਦਾ ਮਾਡਲ ਹੈ, ਆਹ ਆਪਣਾ ਟੂ ਸਟ੍ਰੋਕ ਨੌ ਹਜ਼ਾਰ ਰੁਪਏ ਦਾ ਮਾਡਲ ਹੈ, ਆਹ ਵਾਲਾ ਅਨਮੋਲ ਰਤਨ ਕਿਹੜਾ ਆਹ ਵਾਲਾ ਮਾਡਲ ਹੈ, ਇਹ ਸਾਢੇ ਬਾਰਾਂ ਹਜ਼ਾਰ ਦਾ।
ਹਾਂ, ਠੀਕ ਆ। ਹਾਂ, ਠੀਕ। ਇਹ ਮਹਿੰਗਾ, ਇਹਦੇ ਨਾਲੋਂ ਵੀ ਮਹਿੰਗਾ ਇਹ ਇਹ ਅੱਛਾ, ਇਹਦਾ ਕੀ ਕਾਰਨ ਬਈ?
ਹਾਂ, ਇਹ ਚਾਈਨਾ ਦੀ ਹੋਰ ਕੰਪਨੀ ਦਾ, ਇਹ ਹੋਰ ਕੰਪਨੀ ਦਾ। ਤੇ ਉਹ ਯਾਰ ਇਹ ਖਾਸੀਅਤ ਉਹਦੀ ਵਧੀਆ, ਉਹ ਬਹੁਤ ਵਧੀਆ ਪੰਪ ਆ, ਕੋਈ ਉਹ ਨਹੀਂ ਗਾ।
ਮੈਨੂੰ ਲੱਗਦਾ ਖਾਸੀਅਤ ਇਹ 'ਚ ਜ਼ਿਆਦਾ ਲੱਗਦੀ ਆ। ਹਾਂ ਹਾਂ,
ਇਹ ਰੋਲਾ ਹੈ ਵੀ ਯਾਰ ਇਹ ਅੱਡ ਕੈਟਾਗਰੀ ਦੀ ਚੀਜ਼ ਹੈ।
ਠੀਕ ਆ।
ਫਿਰ ਆਪਣੀ ਹਰ ਪੰਪ ਨਾਲ ਦੋ ਗੰਨ ਨਾਲ ਬੋਕੀਆਂ ਵਾਲਾਂ ਦਾ ਸੈੱਟ ਹੈ, ਨਾਲ ਇੱਕ ਪਲੱਗ ਓਰੀਜਨਲ ਨਾਲ ਦਿੰਦੇ ਆਪਾਂ।
ਹੂੰ ਹੂੰ ਹੂੰ
ਦੀ ਮੋਟਰ ਜੀ, ਇਹਦਾ ਰੇਟ ਰੱਖਿਆ ਹੋਇਆ ਦਸ ਹਜ਼ਾਰ ਰੁਪਇਆ।
ਠੀਕ ਆ। ਹਾਂ,
ਆਹ ਆ ਗਿਆ ਆਪਣਾ ਚਾਲੀ ਲੀਟਰ ਦੀ ਮੋਟਰ 'ਚ, ਇਹਦਾ ਰੇਟ ਰੱਖਿਆ ਹੋਇਆ ਨੌ ਹਜ਼ਾਰ ਰੁਪਇਆ।
ਹੂੰ ਅੱਛਾ,
ਠੀਕ ਹੈ ਜੀ। ਆਹ ਆ ਗਿਆ ਡਿਜੀਟਲ ਮੀਟਰ ਵਾਲਾ ਵੀ, ਜਿਵੇਂ ਤੂੰ ਹਾਂ ਵੀ ਜਿਵੇਂ ਤੁਸੀਂ ਫੀਡ ਕਰਤਾ, ਜਿੰਨਾ ਪੈਣਾ ਆਪਣੇ ਆਪ ਇਹ ਸਾਰਾ ਬੰਦ ਹੋ ਜਾਊਗਾ।
ਇਹਦਾ ਮਿੰਨੀ ਪੰਪ ਹੀ ਬਣ ਜਾਂਦਾ ਯਾਰ ਘਰੇ, ਹਨਾ? ਹਾਂ ਹਾਂ,
ਇਹਦਾ ਰੇਟ ਹੈ ਜੀ ਚੌਦਾਂ ਹਜ਼ਾਰ ਰੁਪਇਆ।
ਰੇਟ ਬੜੇ ਜਾਇਜ਼ ਰੱਖੇ ਆ।
ਰੇਟ ਅਜੇ ਅੱਗੇ ਚੱਲਦੇ ਆਪਾਂ ਹੁਣ ਜਿਵੇਂ ਆ ਜਾਓ ਆ।
ਅੱਛਾ, ਲਓ ਵੀ ਸੁਣਿਓ, ਅੱਜ ਆਪਾਂ ਪਹੁੰਚੇ ਹਾਂ Kotkapura Ratan trading company. Ratan trading company ਦਾ ਨਾਂ ਸੁਣ ਕੇ ਤੁਹਾਨੂੰ ਪਤਾ ਲੱਗ ਹੀ ਗਿਆ ਹੋਊਗਾ, ਕਿਉਂਕਿ ਜਦੋਂ ਵੀ ਆਪਾਂ ਸ਼ਸ਼ੂ ਕੋਲੇ ਆਉਣੇ ਆ ਕੁਛ ਨਾ ਕੁਛ ਨਵਾਂ ਵੱਖਰਾ ਤੇ ਤਸੱਲੀ ਬਖਸ਼ ਚੀਜ਼ ਆਪਾਂ ਨੂੰ ਇੱਥੋਂ ਮਿਲਣੀ ਹੁੰਦੀ ਆ। ਨਾਲ ਆਪਣੇ ਬਾਈ, ਬਾਈ ਕੀ ਹਾਲ ਜੀ? ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਸ਼ਸ਼ੂ ਬਾਈ, ਜਿਵੇਂ ਕਿ ਮੈਂ ਦੱਸਿਆ ਕਿ ਆਪਾਂ ਨੂੰ ਇੱਥੇ ਕੁਛ ਨਾ ਕੁਛ ਨਵਾਂ ਮਿਲਦਾ ਹੀ ਆ, ਤੇ ਇਸ ਵਾਰ ਕੁਛ ਨਵਾਂ ਆਪਾਂ ਝੋਨੇ ਦੇ ਸੀਜ਼ਨ ਤੇ ਕੀਤਾ ਕੁਛ?
ਨਵਾਂ ਹਾਂ ਆ ਨਵਾਂ ਪੰਪ ਲਿਆਂਦਾ ਵੀਰੇ,
ਹਾਂਜੀ,
ਯਾਨੀ ਕਿ ਸਟਾਰਟਿੰਗ ਵਾਲੀਆਂ ਸਮੱਸਿਆਵਾਂ ਖਤਮ ਕਰਤੀਆਂ।
ਠੀਕ ਹੈ ਬਾਈ।
ਪਰ ਸਾਡੀ ਕਿਹੜੀ ਰਿਕਮੈਂਡੇਸ਼ਨ ਹੈ ਉਹ ਹੈਗੀ ਹੈ ਪੈਟਰੋਲ ਪੈਟਰੋਲ ਪਾਵਰ ਵਾਲਾ ਵਰਤੋ, ਦੂਜਾ ਤੇਲ ਨਾ ਯੂਜ਼ ਕਰੋ।
ਠੀਕ ਹੈ, ਓਕੇ, ਵੀ ਉਹ ਜ਼ਰੂਰੀ ਆ।
ਹਾਂ ਵੀ ਪਾਵਰ ਤੇਲ ਹੀ ਵਰਤੋ। ਹੁਣ ਆਪਾਂ ਪਹਿਲਾਂ ਆਨੇ ਆਪਾਂ ਟੂ ਸਟ੍ਰੋਕ ਪੰਪ ਕਿਵੇਂ ਸਟਾਰਟ ਕਰਦੇ ਸੀਗੇ।
ਹਾਂ ਹਾਂਜੀ ਹਾਂਜੀ ਬਾਈ।
ਟੂ ਸਟ੍ਰੋਕ ਪਹਿਲਾਂ ਪੰਪ ਹੁੰਦੇ ਸੀਗੇ, ਹੁਣ ਫੋਰ ਸਟ੍ਰੋਕ ਦਾ ਟ੍ਰੈਂਡਿੰਗ ਚੱਲਦਾ ਪਿਆ।
ਹਾਂ ਹਾਂ
ਫੋਰ ਸਟ੍ਰੋਕ ਦੇ ਵਿੱਚ ਕੀ ਹੁੰਦਾ ਸੀਗਾ, ਰੱਸੀ ਨੂੰ ਬਹੁਤ ਖਿੱਚ ਕੇ ਮਾਰਨਾ ਪੈਂਦਾ ਸੀ, ਫੇਰ ਸਟਾਰਟ ਹੁੰਦਾ ਸੀ।
ਹਾਂ
ਜਿਵੇਂ ਆ ਪਹਿਲਾਂ ਆਪਾਂ ਟੂ ਸਟ੍ਰੋਕ ਦੀ ਗੱਲ ਕਰਦੇ ਹਾਂ, ਆਹ ਟੂ ਸਟ੍ਰੋਕ ਪੰਪ ਆ ਗਿਆ, ਜਿਵੇਂ ਇਹ ਬਾ ਹੱਥ ਲੱਗਿਆ ਸਟਾਰਟ ਹੋ ਗਿਆ।
ਹਾਂ। ਅੱਛਾ, ਇਹ ਵੀ ਬੜਾ ਸਟਾਰਟਿੰਗ ਇਹਦੀ ਵੀ ਬੜੀ ਰੈਲੀ ਆ।
ਹਾਂ, ਇਹ ਟੂ ਸਟ੍ਰੋਕ ਪਹਿਲਾਂ ਇੰਜ ਹੀ ਸਟਾਰਟ ਹੁੰਦੇ ਸੀਗੇ।
ਠੀਕ ਹੈ।
ਫੋਰ ਸਟ੍ਰੋਕ ਜਿਹੜੇ ਉਹ ਪਏ ਆ ਪੰਪ, ਇਹਨਾਂ ਨੂੰ ਖਿੱਚ ਖਿੱਚ ਕੇ ਮਾਰਨਾ ਪੈਂਦਾ, ਫੇਰ ਸਟਾਰਟ ਹੁੰਦੇ ਸੀ।
ਹਾਂਜੀ। ਹਾਂ
ਹੁਣ ਆਪਾਂ ਫੋਰ ਸਟ੍ਰੋਕ ਵੀ ਇਹ ਲਿਆਂਦਾ ਆਵੇ। ਹਾਂ, ਮੇਰਾ ਹੱਥ ਦੀ ਗੌਰ ਕਰਨਾ ਹੱਥ ਨੂੰ ਆਵੇ, ਇਹ ਬੈਕ ਸਟਾਰਟ ਵੀ, ਸਿੱਧਾ ਸਟਾਰਟ ਵੀ, ਹਲਕਾ ਜਿਹਾ ਮੈਂ ਜ਼ੋਰ ਨਹੀਂ ਲਾ ਰਿਹਾ ਹੈਗਾ ਆ ਮੇਰੇ ਹੱਥ ਨੂੰ ਬਈ ਆਪਣੇ ਆਪ ਗੇੜਾ ਪਾਈ ਜਾਂਦਾ।
ਹਾਂ, ਇਹ ਚੀਜ਼ ਯਾਰ। ਹਾਂ ਹਾਂ, ਠੀਕ ਹੈ।
ਹੁਣ ਇਹਨਾਂ ਦੇ ਵਿੱਚ ਜਿਹੜੇ ਕਾਰਬੋਰੇਟਰ ਹੈ ਉਹ ਵੀ ਵਿਦਆਊਟ ਐਡਜਸਟਮੈਂਟ ਵਾਲੇ ਲਾਤੇ।
ਅੱਛਾ ਬਈ।
ਆਹ ਵੇਖੋ, ਇਹਦੇ ਵਿੱਚ ਕੋਈ ਨਟ ਨਹੀਂ ਲੱਗਿਆ ਹੋਇਆ ਹੈਗਾ।
ਹੂੰ।
ਇਹ ਕਿਵੇਂ ਪੈਟਰੋਲ ਅੱਗੇ ਹਿੱਲ ਜਾਂਦਾ ਸੀਗਾ, ਇਹਦੀ ਹੁਣ ਸਮੱਸਿਆ ਖਤਮ ਕਰਤੀ ਵੀ ਇਹ ਬਿਲਕੁਲ ਲੇਟੈਸਟ ਟੈਕਨੋਲੋਜੀ ਦੇ ਆ।
ਹਾਂ, ਠੀਕ ਹੈ ਬਈ। ਠੀਕ ਹੈ।
ਹੁਣ ਆਪਾਂ ਇਹਦਾ ਪ੍ਰੈਸ਼ਰ ਵੀ ਦਿਖਾਉਂਦੇ ਆ।
ਹੂੰ।
ਇਹ ਸਾਰੇ ਅਠਾਰਾਂ ਵਾਲਾ ਅਠਾਰਾਂ ਦੇ ਵਾਲਾਂ ਵਾਲੇ ਪੰਪ ਹੈ ਵੀ ਸਾਰਾ ਹੈਵੀ ਹੈ।
ਇਹਦੀ ਇਹਦੀ ਜਿਵੇਂ ਹੁਣ ਜਿਹੜੀ ਬਈ ਪਹਿਲਾਂ ਸਭ ਤੋਂ ਰੱਸੀ ਆ, ਮੰਨ ਲਓ ਜਿਹੜੇ ਦੂਜੇ ਪੰਪਾਂ ਦੀ ਰੱਸੀ ਤਾਂ ਆਮ ਹੀ ਲੱਗ ਜਾਂਦੀ ਸੀ, ਇਹਦੀ ਰੱਸੀ ਫਿਰ ਜੇ ਕੱਲ ਨੂੰ ਟੁੱਟਦੀ ਆ ਤਾਂ ਸਪੈਸ਼ਲ ਹੀ ਲੱਗੂ।
ਹਾਂ ਹਾਂ, ਇਹਦੀ ਸਪੈਸ਼ਲ ਹੈ, ਸਪੈਸ਼ਲ ਵੈਸੇ ਤਾਂ ਟੁੱਟ ਹੀ ਨਹੀਂ ਸਕਦੀ ਕਿਉਂਕਿ ਇਹਦੇ 'ਚ ਬੈਰਿੰਗ ਹੈ।
ਅੱਛਾ। ਹਾਂ
ਜਿਵੇਂ ਉਹ ਪਹਿਲਾਂ ਚਾਬੀ ਵਾਲੇ ਖਿਡੌਣੇ ਨਹੀਂ ਆਉਂਦੇ ਸੀਗੇ ਵੀ ਉਹ ਚਾਬੀ ਭਰਤੀ ਉਹਨੇ ਆਪਣੇ ਆਪ, ਉਹੀ ਸਿਸਟਮ ਹੈ ਇਹਦੇ 'ਚ।
ਹਾਂ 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 ਹਾਂ।
ਆਹ ਚਾਬੀ ਭਰੀ ਗਈ, ਆਪਣੇ ਆਪ ਗੇੜਾ ਪਾਉਂਦਾ।
ਅੱਛਾ, ਇਹ ਇਹ ਚਾਬੀ ਭਰੀ ਤੇ ਉਹ ਆਟੋਮੈਟਿਕ ਉਧਰ, ਹਾਂ, ਆਪ ਹੀ ਪਾਇਆ ਪਾਤਾ।
ਇੰਜਣ ਉਹੀ ਹੈ, ਫੋਰ ਸਟ੍ਰੋਕ ਇੰਜਣ ਉਹੀ ਹੈ, ਸਿਰਫ ਇਹਦੀ ਵੀ ਆਪਣੇ ਆਪ ਗੇੜਾ ਪਾਈ ਜਾਂਦਾ।
ਅੱਛਾ, ਠੀਕ ਹੈ। ਹੂੰ, ਠੀਕ ਹੈ।
ਠੀਕ ਹੈ ਜੀ। ਹੁਣ ਆ ਜਾਓ ਸਾਰੇ ਪੰਪਾਂ ਦੇ ਵਿੱਚ, ਜਿੰਨੇ ਵੀ ਪੰਪ ਆਪਾਂ ਤਿਆਰ ਕਰਾਏ ਆ, ਚਾਹੇ ਉਹ ਸਸਤਾ ਹੈ ਚਾਹੇ ਮਹਿੰਗਾ ਹੈ, ਉਹਦੇ ਨਾਲ ਨਹੀਂ ਕੋਈ ਮਸਲਾ।
ਹਾਂਜੀ। ਹਾਂ ਹਾਂ।
ਸਾਰਿਆਂ ਦੇ ਇੱਕ ਪਾਸੇ ਮੀਟਰ ਲੱਗ ਗਿਆ ਆ, ਉਹ ਕੋਈ ਫਾਇਦਾ ਨਹੀਂ ਆ, ਵੀ ਲਾਣਾ ਤਾਂ ਪੈਣਾ ਹੀ ਹੈ ਨਾ ਯਾਰ।
ਇਹਦਾ ਇਹਦਾ ਬਾਈ ਫਾਇਦਾ ਦੱਸ ਕੀ ਆ? ਲਾਉਣਾ ਪੈਣਾ ਵਾ।
ਹਾਂ, ਤੇ ਇੱਕ ਪਾਸੇ ਆ ਟਰਬੋ ਜਿਹਾ ਲੱਗ ਗਿਆ, ਕੋਈ ਕਿਸੇ ਦਾ ਫਾਇਦਾ ਫਾਇਦਾ ਤਾਂ ਇੰਜਨ ਸਟਾਰਟ ਹੋਣਾ ਚਾਹੀਦਾ ਬਾ, ਫਾਇਦਾ ਇਹ ਆ।
ਤੇ ਟਰਬੋ ਦਾ ਫਾਇਦਾ? ਹਾਏ ਓਏ ਰੱਬਾ। ਅੱਛਾ।
ਪੰਪ ਦਾ ਪ੍ਰੈਸ਼ਰ ਹੋਣਾ, ਸਭ ਦੇ ਪ੍ਰੈਸ਼ਰ ਸੇਮ ਹੀ ਆ। ਇਹ ਆਪਾਂ ਪਹਿਲਾਂ ਵੀ ਬੋਲੇ ਆ, ਆਪਾਂ ਜਿਹੜਾ ਕਸਟਮਰ ਲੈਣ ਆਉਂਦਾ, ਇਹ ਨਹੀਂ ਆਪਾਂ ਕਿਸੇ ਨੂੰ ਵੀ ਕੋਈ ਆਪ ਨੂੰ ਇਹ ਨਹੀਂ ਕਹਿ ਸਕਦਾ ਗਾ ਵੀ ਇਹਨੇ ਕਿਹਾ ਵੀ ਸੱਤ ਹਜ਼ਾਰ ਵਾਲੇ ਦਾ ਪ੍ਰੈਸ਼ਰ ਘੱਟ ਹੈ ਤੇ ਮਹਿੰਗੇ ਵਾਲੇ ਦਾ ਵੱਧ ਹੈ, ਸਭ ਦਾ ਪ੍ਰੈਸ਼ਰ ਸੇ।
ਹਾਂ ਹਾਂ। ਹੂੰ ਹੂੰ। ਵੱਧ।
ਕਿਉਂਕਿ ਜੇ ਦੁੱਗਣਾ ਹੋ ਗਿਆ ਯਾਰ, ਆਪਾਂ ਕਹਿੰਦੇ ਦੁੱਗਣਾ ਪ੍ਰੈਸ਼ਰ ਆ ਬਈ ਇਹਦਾ, ਜੇ ਦੁੱਗਣਾ ਹੋ ਗਿਆ ਤਾਂ ਲਾਮ ਸਵਾ ਕਿੱਲੇ ਦੀ ਤਕਰੀਬਨ ਸਭ ਦੀ ਹੈ, ਜਾਂ ਲਾਮ ਸਵਾ ਕਿੱਲਾ ਆਉਣ ਜਾਣ ਕਰਨਾ ਜਾਂ ਢਾਈ ਕਿੱਲੇ ਦੋ ਕਿੱਲੇ ਜਾਣ ਜਾਣ ਕਰਨਾ।
ਹਾਂ, ਠੀਕ ਹੈ ਬਈ। ਹੂੰ ਹੂੰ। ਹਾਂ,
ਜੇ ਦੁੱਗਣਾ ਹੋ ਗਿਆ ਤਾਂ ਏਰੀਆ ਕਿਵੇਂ ਕਵਰ ਹੋਊਗਾ?
ਬਿਲਕੁਲ ਬਾਈ, ਇਹ ਤਾਂ ਹੈ ਹੀ, ਸਹੀ ਆ।
ਹੈਂ, ਹੁਣ ਨਹੀਂ ਹੋ ਸਕਦਾ ਨਾ, ਉਹ ਚੀਜ਼ ਆ। ਹੁਣ ਆ ਜਾਓ ਗੰਨਾਂ ਦੀ ਵੀ ਗੱਲ।
ਹਾਂ
ਹੁਣ ਐਤਕੀ ਆਪਾਂ ਸਾਰੀਆਂ ਗੰਨਾਂ ਚੇਂਜ ਕਰਤੀਆਂ ਵੀਰੇ ਯਾਰ। ਜਿਵੇਂ ਆਮ ਬਾਜ਼ਾਰ ਚੋਂ ਆਪਾਂ ਗੰਨ ਲੈਣ ਜਾਂਦੇ ਆ, ਉਹ ਇੱਥੇ ਖਤਮ ਲੈ ਕੇ ਹੀ ਆਰਾਮ ਨੋਰਮਲ ਗੰਨ ਉਹ ਇੱਥੇ ਖਤਮ ਹੋ ਜਾਂਦੀ ਆ।
ਹਾਂ। ਹੂੰ,
ਇਹ ਗੰਨ ਇੰਨੀ ਐਕਸਟਰਾ ਜਿਹਦੇ ਜਿਵੇਂ ਪਹਿਲਾਂ ਸ਼ੁਰੂ ਦੇ ਵਿੱਚ ਇਹ ਸ਼ੁਰੂ ਹੋਈਆਂ ਸੀਗੀਆਂ, ਜਿਵੇਂ ਆਮ ਆਹ ਨੋਰਮਲ ਗੰਨ ਆ ਵੀਰੇ ਯਾਰ, ਆਹ ਓਰੀਜਨਲ ਗੰਨ ਹੁੰਦੀ।
ਠੀਕ ਹੈ। ਹਾਂ। ਹੂੰ, ਠੀਕ ਹੈ।
ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਇਹਦਾ ਪ੍ਰੈਸ਼ਰ ਦਿਖਾਉਂਦਾ, ਫਿਰ ਆਪਾਂ ਇਹ ਪਾਣੀ 'ਚ ਵੀ ਸਿੱਟ ਕੇ ਦਿਖਾਉਂਦੇ ਆ ਵੀ ਇਹ ਚੱਲਦੇ ਆ ਕਿ ਨਹੀਂ ਚੱਲਦੇ।
ਅੱਛਾ, ਪਾਣੀ ਦੇ ਵਿੱਚ ਹੀ ਸਿੱਟ ਦੇਣਾ ਆਪਾਂ।
ਕੁਛ ਨਵੇਂ ਪੰਪਾਂ ਨੂੰ ਕੁਛ ਨਹੀਂ ਹੋ ਸਕਦਾ ਯਾਰ, ਚਾਹੇ ਉਹ ਉਹਦੇ ਨਾਲ ਨਹੀਂ ਮਸਲਾ ਹੁੰਦਾ ਵੀ ਮਹਿੰਗਾ ਸਸਤਾ, ਉਹਦੇ ਨਾਲ ਨਹੀਂ ਮਸਲਾ ਹੁੰਦਾ।
ਠੀਕ ਹੈ। ਹਾਂ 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 ਹਾਂ।
ਠੀਕ ਹੈ, ਉਹ ਬੋਰਡ ਤੱਕ ਜਾਂਦਾ ਪ੍ਰੈਸ਼ਰ ਬੜੇ ਆਰਾਮ ਨਾਲ, ਬੋਰਡ ਤੋਂ ਅੱਗੇ ਨਿਕਲਦਾ ਵਾ।
ਹਾਂ, ਆਵਾਜ਼ ਸੁਣ।
ਹਾਂ,
ਠੀਕ ਹੈ ਜੀ। ਇਹ ਸਾਰਾ ਨਾਲੇ ਨਾਲੇ ਸਾਰਾ ਫੁੱਲੀ ਆਟੋਮੈਟਿਕ ਕਾਰਬੋਰੇਟਰ ਹੈ ਵੀ ਜਿਹੜਾ ਪਿੱਛੋਂ ਆਪਣੇ ਆਪ ਇੰਜਨ ਨੂੰ ਜਿੰਨਾ ਚਿਰ ਤੇਲ ਚਾਹੀਦਾ ਇਹਨੇ ਆਪਣੇ ਆਪ ਲੈਣਾ।
ਅੱਛਾ ਬਈ, ਇਹ ਉਹਨਾਂ ਹੀ ਵੱਧ ਘੱਟ ਜਾਣਾ। ਇਹ ਤਾਂ ਜੌਂਡੀਅਰ tractor ਵਾਲਾ ਕੰਮ ਕਰਤਾ।
ਹਾਂ, ਬਸ ਉਹ ਸਿਸਟਮ ਹੈ। ਫਿਰ ਹੁਣ ਆ ਜਾਓ ਆਪਾਂ ਅਗਲੀ ਗੱਲ ਕਰੀਏ ਇਹਨਾਂ ਦੇ ਪਾਣੀ ਪੂਣੀ ਦੀ, ਹੈ ਨਾ ਜੀ।
ਹਾਂ ਵੀ ਉਹ। ਹੂੰ, ਹਾਂਜੀ,
ਆਹ ਆਪਾਂ ਬੰਦ ਕਰਤਾ।
ਹਾਂ
ਹੁਣ ਜਿਵੇਂ ਚਾਹੇ ਆਹ ਪੰਪ ਆ, ਵੀ ਕਈਆਂ ਨੂੰ ਵਹਿਮ ਹੋ ਜਾਂਦਾ ਵੀ ਇਹ ਗਰਮ ਨਹੀਂ ਕੀਤੇ ਗਏ, ਵੀ ਗਰਮ ਪਾਣੀ ਪੰਪ ਦੇ ਉੱਤੇ ਪਾਣੀ ਪੈ ਜੇ ਫੇਰ ਹੁੰਦਾ।
ਹਾਂ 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 ਹਾਂ
ਇਹ ਮੈਂ ਤੁਹਾਨੂੰ ਵੈਸੇ ਦੱਸ ਦਿੰਦਾ, ਜਿਵੇਂ ਆਹ ਪਲੱਗ ਆਹ ਪਿਆ ਜੀ, ਆਹ ਖੁੱਲ੍ਹਾ ਚਾਹੇ ਆਹ ਖੁੱਲ੍ਹਾ ਪਿਆ ਨਾ ਯਾਰ, ਇਹ ਵੀ ਪਾਣੀ 'ਚ ਸਿੱਟ ਦੋਗੇ ਤਾਂ ਵੀ ਇਹਨੂੰ ਕੁਛ ਨਹੀਂ ਹੁੰਦਾ।
ਹਾਂ ਬਈ, ਹਾਂ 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 ਹਾਂ, ਠੀਕ ਹੈ।
ਕਾਰਨ ਕੀ ਆ, ਆਹ ਜਿਹੜੀ ਰਬੜ ਹੈ ਮੇਨ, ਆਹ ਰਬੜ ਹੁੰਦੀ ਹੈ ਕਿਦਾਰ, ਆਹ ਰਬੜ ਕੀ ਹੁੰਦਾ ਸਾਲ ਬਾਅਦ ਖੁਸ਼ਕ ਹੋ ਜਾਂਦੀ ਹੈ।
ਹਾਂ, ਹੂੰ ਹੂੰ, ਹਾਂ,
ਜਦੋਂ ਆਪਾਂ ਜਾਂਦੇ ਹਾਂ ਇਹ ਡੁਪਲੀਕੇਟ ਪੈ ਜਾਂਦੀ ਹੈ। ਜੇ ਓਰੀਜਨਲ ਰਬੜ ਪੈ ਜੇ ਤਾਂ ਵੀ ਇਹ ਪੰਪ ਦੇ ਉੱਤੇ ਪਾਣੀ ਪਈ ਜਾਵੇ ਤਾਂ ਵੀ ਨਹੀਂ ਕੁਛ ਹੁੰਦਾ।
ਠੀਕ ਆ। ਹਾਂ, ਕੁਛ ਨਹੀਂ ਹੁੰਦਾ ਗਾ।
ਹੁਣ ਜਦੋਂ ਅਸੀਂ ਇੱਥੇ ਸਰਵਿਸ ਕਰਦੇ ਹਾਂ, ਸਾਰਾ ਪਹਿਲਾਂ ਵਾਸ਼ਿੰਗ ਕਰਦੇ ਹਾਂ, ਵੀ ਪੰਪ ਧੋਨੇ ਆ, ਇੰਜਨ ਧੋਨੇ ਆ, ਫਿਰ ਉਹਦੀ ਸਰਵਿਸ ਕਰਦੇ ਹਾਂ।
ਹੂੰ, ਹਾਂ, ਹਾਂਜੀ,
ਯਾਨੀ ਕਿ ਕਹਿਣ ਦਾ ਮਤਲਬ ਇਹ ਹੈ ਵੀ ਇਹਨਾਂ ਨੂੰ ਪਾਣੀ ਨਾਲ ਕੁਝ ਨਹੀਂ ਹੋ ਸਕਦਾ।
ਠੀਕ ਹੈ।
ਉਹ ਜਿਹੜੇ ਮਰਜ਼ੀ ਪੰਪ ਹੈ, ਇਹ ਆਪਾਂ ਤਿੰਨ ਪੰਪ ਆਪ ਆਪਦੇ ਐਤਕੀ ਕੱਢੇ ਆ।
ਹੂੰ, ਠੀਕ ਆ।
ਇਹਨਾਂ ਦੇ ਵਿੱਚ ਜਿਹੜਾ ਮਟੀਰੀਅਲ ਲੱਗਿਆ ਹੋਇਆ ਅੰਦਰ ਵੀ ਬਾਹਰੋਂ ਸੇਮ ਹੀ ਹੁੰਦਾ ਸਭ ਦਾ ਸਿਸਟਮ, ਸਿਰਫ ਆਹ ਇੰਜਨ ਦੀ ਸਟਾਰਟਿੰਗ ਵੱਖਰੀ ਕੀਤੀ ਹੈ।
ਹਾਂ, ਠੀਕ ਹੈ ਬਈ। ਹਾਂ,
ਇਹਨਾਂ ਦੇ ਅੰਦਰ ਜਿਹੜਾ ਸਮਾਨ ਹੈ ਉਹ ਪੂਰਾ ਹਾਈ ਫਾਈ, ਯਾਨੀ ਕਿ ਵਧੀਆ ਤੋਂ ਵਧੀਆ ਕੁਆਲਿਟੀ ਦਾ ਪਾਇਆ।
ਠੀਕ ਹੈ ਬਈ।
ਇਹਦੇ ਤੇ ਆਪਾਂ ਆਪਦਾ ਰਤਨ ਦਾ ਮਾਰਕਾ ਲਵਾਇਆ। ਇਹ ਹੁੰਦੇ ਸਾਰੇ ਚਾਈਨਾ ਦੇ ਆ।
ਹਾਂ,
ਵੀ ਕਈ ਵਾਰ ਕੀ ਹੁੰਦਾ ਵੀ ਅਗਲਾ ਕਹਿੰਦਾ ਵੀ ਰਤਨ ਲਿਖਿਆ ਵੀ ਇਹਨਾਂ ਨੇ ਬਣਾਉਂਦੇ ਹੋਣੇ ਆ, ਆਪਾਂ ਕੋਈ ਚੀਜ਼ ਨਹੀਂ ਬਣਾਉਂਦੇ।
ਹੂੰ ਹੂੰ, ਹਾਂ, ਜਿਵੇਂ ਤੁਹਾਡਾ ਟੈਂਕੀ ਦੇ ਵੀ ਰਤਨ ਲਿਖਾਇਆ।
ਹਾਂ, ਟੈਂਕੀ ਦੇ ਛੱਡ ਪਟਿਆਂ ਦੇ ਵੀ ਰਤਨ ਲਿਖਿਆ, ਪੰਪ ਤੇ ਵੀ ਲਿਖਿਆ ਯਾਰ, ਉਹ ਲਿਖਿਆ ਹੋਇਆ
ਅੱਛਾ, ਠੀਕ ਹੈ ਬਈ, ਓਕੇ।
ਵੀ ਰਤ ਉਹਦੇ ਨਾਲ ਨਹੀਂ, ਇਹ ਸਭ ਚਾਈਨਾ 'ਚ ਬਣਦੇ।
ਹਾਂ,
ਵੀ ਡਿਪੈਂਡ ਕਰਦਾ ਵੀ ਅਗਲੇ ਨੇ ਕਿਹੋ ਜਿਹੀ ਕੁਆਲਿਟੀ ਉੱਥੋਂ ਤਿਆਰ ਕਰਾਈ ਹੈ।
ਕੁਆਲਿਟੀ ਕਿਹੋ ਜਿਹੀ ਬਣਵਾਈ ਆ। ਠੀਕ ਆ।
ਇਹ ਆਪਣੇ ਤਿੰਨੇ ਪੰਪ ਟੌਪ ਕਲਾਸ ਹੈ, ਕਿਸੇ ਦੇ ਵਿੱਚ ਕੋਈ ਕੰਪਲੇਂਟ ਨਹੀਂ ਗੀ।
ਹੂੰ, ਇਹ ਚੇਅਰ ਹੁਣ ਜਿਵੇਂ ਇੱਕ ਤਾਂ ਜਿਹੜਾ ਜ਼ਿਮੀਂਦਾਰ ਨੇ ਲਿਜਾਣਾ, ਉਹਨੇ ਤਾਂ ਚਲੋ ਥੋੜਾ ਘਣਾ ਚਲਾਉਣਾ, ਉਹਨੇ ਤਾਂ ਜੇ ਸ਼ੌਂਕੀਆ ਤੌਰ ਤੇ ਆਹ ਪੰਪ ਲੈ ਜੂ, ਇਹ ਮੈਨੂੰ ਲੱਗਦਾ ਮਹਿੰਗਾ ਹੋਊਗਾ ਤੁਹਾਡਾ ਪੰਪ।
ਨਹੀਂ ਨਹੀਂ ਨਹੀਂ, ਬਹੁਤ ਸਸਤਾ ਰੇਟ ਆ ਯਾਰ, ਦਸ ਹਜ਼ਾਰ ਰੁਪਏ।
ਇਹਦਾ ਦਸ ਹਜ਼ਾਰ ਆ ਸਿਰਫ।
ਹਾਂ, ਜਿਹਦਾ ਤੁਸੀਂ ਆਮ ਤੁਸੀਂ ਚੈੱਕ ਕਰੋ ਯਾਰ ਨੈਟ ਤੇ ਲੋਕਾਂ ਦੇ ਰੇਟ ਕਿਵੇਂ ਕੋਈ, ਮੈਂ ਦੇਖ ਆਪਾਂ ਵੀਡੀਓ ਜਦੋਂ ਪਾਵਾਂਗੇ ਤਾਂ ਖੁੱਲਣਗੀਆਂ, ਲੋਕਾਂ ਦੀ ਵੀ ਖੁੱਲਣਗੀਆਂ, ਆਪਦੀਆਂ ਵੀ ਖੁੱਲਦੀਆਂ।
ਹਾਂ, ਹੂੰ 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 ਹੂੰ,
ਕੋਈ ਚੌਦਾਂ ਹਜ਼ਾਰ, ਕੋਈ ਤੇਰਾਂ ਹਜ਼ਾਰ, ਕੋਈ ਕੋਈ ਜੋ ਵੀ ਤਰਪਾਲ ਆ ਯਾਰ, ਆਪਾਂ ਉਹ ਨਹੀਂ ਗਾ ਵੀ ਜੋ ਜੈਨੂਅਲ ਰੇਟ ਹੈ।
ਹਾਂ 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 ਹਾਂ, ਠੀਕ ਹੈ ਬਈ,
ਹਾਂ, ਰੇਟ ਦੀ ਵੀ ਆਪਣੀ ਜ਼ਿੰਮੇਵਾਰੀ ਹੈ ਜਿਹੜੇ ਮਰਜ਼ੀ ਪੰਪ ਦੀ।
ਠੀਕ ਹੈ।
ਮੇਰੇ ਤੋਂ ਪੈਂਹਠ ਸੌ ਰੁਪਏ ਤੋਂ ਸਟਾਰਟਿੰਗ ਹੈ ਚੱਲਣ ਵਾਲੇ ਪੰਪ।
ਹਾਂ ਹਾਂ,
ਜੇ ਕੂੜ ਕਬਾੜ ਲੈਣਾ ਫਿਰ ਤਾਂ ਉਹ ਅੱਧੂ ਵੀ ਥੱਲੇ ਆ ਜਾਂਦੇ ਆ, ਉਹਦਾ ਫਾਇਦਾ ਕੋਈ ਨਹੀਂ।
ਜਿਹੜਾ ਹੁਣ ਆਪਣਾ ਇਹਨਾਂ ਤਿੰਨਾਂ ਚੋਂ ਸਸਤਾ ਆਹ ਪੰਪ ਆ, ਇਹ ਕਿੰਨੇ ਦਾ ਬਈ?
ਇਹ ਟੂ ਸਟ੍ਰੋਕ ਹੈ। ਇਹ ਪਹਿਲਾਂ ਸੁਣੋ, ਇਹ ਦੋ ਪੰਪਾਂ ਦੀ ਆਪਾਂ ਇੱਕ ਇੱਕ ਸਾਲ ਦੀ ਗਾਰੰਟੀ ਦਿੰਦੇ ਆ ਜੀ, ਇਹਦੀ ਆਪਾਂ ਛੇ ਮਹੀਨਿਆਂ ਦੀ ਗਾਰੰਟੀ ਦਿੰਦੇ ਹਾਂ।
ਹਾਂ, ਠੀਕ ਹੈ, ਗਰੰਟੀ।
ਠੀਕ ਹੈ ਜੀ। ਇਹ ਹਾਂ ਗਾਰੰਟੀ ਜਿਹਦੇ ਵਿੱਚ ਜ਼ਿਮੀਂਦਾਰ ਤੋਂ ਇੱਕ ਰੁਪਈਆ ਨਹੀਂ ਲਿਆ ਜਾਣਾ। ਕੱਲੀ ਸਾਡੀ ਕਾਰਬੋਰੇਟਰ ਦੀ ਨਹੀਂ ਗੀ, ਉਹ ਵੀ ਕਾਰਨ ਇਹ ਹੈ ਵੀ ਇਥਨੋਲ ਆਇਲ ਜ਼ਿਆਦਾ ਆਂਦਾ ਪਿਆ।
ਹੂੰ, ਠੀਕ ਹੈ। ਹਾਂ।
ਸਾਡੀ ਜਿਹੜੀ ਰਿਕਮੈਂਡੇਸ਼ਨ ਹੈ ਪੰਪ ਦੇ ਵਿੱਚ, ਚਾਹੇ ਉਹ ਸਸਤਾ ਲੈ ਰਿਹਾ ਚਾਹੇ ਮਹਿੰਗਾ ਲੈ ਰਿਹਾ, ਵੀ ਪਾਵਰ ਤੇਲ ਵਰਤੋ, ਨੋਰਮਲ ਤੇਲ ਨਾ ਯੂਜ਼ ਕਰੋ।
ਹੂੰ। ਹਾਂ। ਠੀਕ ਹੈ।
ਕਿਉਂਕਿ ਇੱਥੋਂ ਪਾਣੀ ਜਦੋਂ ਪੈਂਦਾ ਨਾ ਵੀਰੇ ਯਾਰ, ਜਦੋਂ ਹੁਣ ਆ ਪਾਣੀ ਪਾਇਆ ਆ ਥੱਲੇ ਨਾ ਪਿੱਛੇ ਪੈਟਰੋਲ ਟੈਂਕੀ ਦੀ ਰਬੜ ਹੁੰਦੀ ਹੈ।
ਹਾਂ ਹਾਂ ਹਾਂ। ਹੂੰ।
ਆਹ ਵੇਖੋ ਸਾਰੇ ਪੰਪਾਂ 'ਚ, ਆਹ ਵੇਖੋ ਹੁਣ ਇੱਥੇ ਹੀ ਆ ਜਾਓ, ਆਹ ਟੈਂਕੀ ਦੀ ਰਬੜ ਥੋੜ੍ਹੀ ਜਿਹੀ ਬਾਹਰ ਹੈ।
ਹਾਂ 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 ਹਾਂ। ਹਾਂ।
ਜੇ ਇੱਧਰੋਂ ਪਾਣੀ ਪੈਣ ਲੱਗੇ, ਇੱਥੇ ਡੁੱਲ ਗਿਆ, ਉਹ ਪਾਣੀ ਅੰਦਰ ਚਲਾ ਗਿਆ, ਉਹਦੇ ਨਾਲ ਜਿਹੜਾ ਇਥਨੋਲ ਆ ਉਹ ਪਾਣੀ ਬਣ ਜਾਂਦਾ ਤੇ ਪਾਣੀ ਨਾਲ ਇੰਜਣ ਨਹੀਂ ਚੱਲਦਾ ਹੁੰਦਾ।
ਹਾਂ। ਚਲਾ ਗਿਆ, ਹਾਂ। ਅੱਛਾ। ਹਾਂ।
ਕਿਉਂਕਿ ਆਹ ਵੇਖੋ ਸਾਰਾ ਤੁਹਾਨੂੰ ਮੈਂ ਖੋਲ ਕੇ ਹੀ ਦਿਖਾ, ਆਹ ਜਿਹੜੀ ਪੈਟਰੋਲ ਟੈਂਕੀ ਦੀ ਪੈਪ ਹੈ ਨਾ ਜੀ, ਇਹ ਜਮਾਂ ਵੇਖੋ ਜਮਾਂ ਥੱਲੇ ਹੁੰਦੀ ਹੈ।
ਹਾਂਜੀ। ਹਾਂ।
ਜਾਂ ਇਹਨੂੰ ਜੇ ਤੁਸੀਂ ਨੋਰਮਲ ਤੇਲ ਵਰਤਣਾ ਤਾਂ ਪੈਪ ਨੂੰ ਇੰਨਾ ਉੱਚਾ ਰੱਖ ਲਓ,
ਅੱਛਾ, ਉਹ ਪਾਣੀ ਥੱਲੇ ਬੈਠਾ ਰਹੇ।
ਪਾਣੀ ਥੱਲੇ ਰਹਿ ਜੂ।
ਠੀਕ ਆ।
ਜੇ ਤੁਸੀਂ ਵੈਸੇ ਤਾਂ ਅਸੀਂ ਕਿਹੜੀ ਰਿਕਮੈਂਡੇਸ਼ਨ ਹੀ ਕਰਦੇ ਹਾਂ, ਪਾਵਰ ਵਾਲਾ ਕਰਦੇ ਹਾਂ, ਉਹਦੇ ਨਾਲ ਇੰਜਨ ਦਬੂਗਾ ਨਹੀਂ ਗਾ।
ਹਾਂ। ਹੂੰ। ਠੀਕ ਆ ਬਈ।
ਨਹੀਂ ਤਾਂ ਕਿਹੜਾ ਨੋਰਮਲ ਤੇਲ ਆ ਖੁਸ਼ਕ ਜ਼ਿਆਦਾ, ਉਹਦੇ ਨਾਲ ਹੁਣ ਜਿਵੇਂ ਆਪਾਂ ਚਲਾਇਆ, ਆਹ ਵੇਖੋ ਮੈਂ ਤੁਹਾਨੂੰ ਆਹ ਆਪਾਂ ਚਲਾਇਆ, ਇਹਦੇ ਵਿੱਚ ਕੀ ਆ ਹੁਣ ਦਬੂਗਾ ਨਹੀਂ ਇੰਜਨ, ਇਹ ਸਹੀ ਚੱਲੂਗਾ।
ਹੂੰ।
ਆਹ ਫੁੱਲ ਰੇਸ ਤੇ ਆ,
ਹਾਂ। ਇਹ ਜਾਂਦਾ ਹੋਊਗਾ ਤੀਹ ਪੈਂਤੀ ਫੁੱਟ।
ਉਹ ਸਾਰੇ ਹੀ ਜਾਂਦੇ ਆ, ਸਭ ਦੇ ਇੱਕੋ ਹੀ ਪ੍ਰੈਸ਼ਰ, ਪ੍ਰੈਸ਼ਰ ਸੇਮ ਹੀ ਹੋਣੇ ਆ ਯਾਰ ਸਭ ਦੇ।
ਠੀਕ ਹੈ, ਠੀਕ ਹੈ। ਹਾਂ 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 ਹਾਂ, ਸਹੀ ਹੈ।
ਤੇ ਸਿਰਫ ਕੀ ਹੁਣ ਆ ਜਾਓ ਆਪਾਂ ਅਗਲਾ ਪ੍ਰੈਕਟੀਕਲ ਦਿਖਾਈਏ ਵੀ ਇਹਦੇ ਪਾਣੀ ਨਾਲ ਕੁਝ ਹੁੰਦਾ ਕਿ ਨਹੀਂ ਹੁੰਦਾ।
ਆ ਵੀ ਟੈਸਟ ਇੱਕ ਅੱਜ ਕਰ ਹੀ ਲਈਏ।
ਜਿਹੜੇ ਮਰਜ਼ੀ ਸੱਟ ਲਾ, ਚਾਹੇ ਤਿੰਨਾਂ ਚੋਂ ਤੇ ਤਿੰਨੇ ਸੱਟ ਲਾ।
ਅੱਛਾ।
ਹਾਂ, ਇੱਕ ਆ ਕੱਢੀ ਬਾਲਟੀ ਇੱਕ ਡੁੱਬ ਗਿਆ, ਕੱਢ ਬਾਹਰ ਲਿਆ ਉੱਥੇ
ਹਾਂ। ਲੈ,
ਕਰ,
ਕੋਈ ਫਰਕ ਨਹੀਂ।
ਕੋਈ ਨੂੰ ਕੁਝ ਨਹੀਂ ਹੁੰਦਾ ਯਾਰ। ਹਲਾ ਆ ਬਾਅਦ ਚ ਗੇੜਾ ਪਾਇਆ ਯਾਰ, ਸਮਝ ਸਮਝਣ ਵਾਲੀ ਗੱਲ ਹੈ ਵੀ ਆਹ ਖਿੱਚਿਆ ਗਿਆ।
ਹਾਂ ਹਾਂ ਹਾਂ। ਕਿਆ ਬਾਤ ਹੈ, ਸਹੀ ਹੈ।
ਪਾਣੀ ਪੂਣੀ ਨਾਲ ਨਹੀਂ ਆਪ ਨੂੰ ਟੈਨਸ਼ਨ, ਪਾਣੀ ਪੂਣੀ ਆ ਜਿਹੜੇ ਮਰਜ਼ੀ ਸਿੱਟੀ ਆ।
ਹਾਂ। ਠੀਕ ਹੈ। ਹੁਣ ਇਹਨਾਂ ਦਾ ਬਾਈ ਰੇਟ ਦੱਸ ਦਈਏ ਇੱਕ ਵਾਰ ਫੇਰ ਦੁਬਾਰਾ।
ਰੇਟ ਵੀਰੇ ਆਹ ਦਸ ਹਜ਼ਾਰ ਦਾ ਮਾਡਲ ਹੈ, ਆਹ ਆਪਣਾ ਟੂ ਸਟ੍ਰੋਕ ਨੌ ਹਜ਼ਾਰ ਰੁਪਏ ਦਾ ਮਾਡਲ ਹੈ, ਆਹ ਵਾਲਾ ਅਨਮੋਲ ਰਤਨ ਕਿਹੜਾ ਆਹ ਵਾਲਾ ਮਾਡਲ ਹੈ, ਇਹ ਸਾਢੇ ਬਾਰਾਂ ਹਜ਼ਾਰ ਦਾ।
ਹਾਂ। ਠੀਕ ਆ। ਹਾਂ। ਠੀਕ, ਇਹ ਮਹਿੰਗਾ, ਇਹਦੇ ਨਾਲੋਂ ਵੀ ਮਹਿੰਗਾ ਇਹ?
ਹਾਂ, ਇਹ ਚਾਈਨਾ ਦੀ ਹੋਰ ਕੰਪਨੀ ਦਾ, ਇਹ ਹੋਰ ਕੰਪਨੀ ਦਾ।
ਇਹਦਾ ਅੱਛਾ, ਇਹਦਾ ਕੀ ਕਾਰਨ ਬਾਈ?
ਤੇ ਉਹ ਯਾਰ ਇਹ ਖਾਸੀਅਤ ਉਹਦੀ ਵਧੀਆ, ਉਹ ਬਹੁਤ ਵਧੀਆ ਪੰਪ ਆ, ਕੋਈ ਉਹ ਨਹੀਂ ਗਾ।
ਮੈਨੂੰ ਲੱਗਦਾ ਖਾਸੀਅਤ ਇਹ 'ਚ ਜ਼ਿਆਦਾ ਲੱਗਦੀ ਆ। ਹਾਂ ਹਾਂ।
ਇਹ ਰੌਲਾ ਹੈ ਵੀ ਯਾਰ ਇਹ ਅੱਡ ਕੈਟਾਗਰੀ ਦੀ ਚੀਜ਼ ਹੈ।
ਠੀਕ ਆ।
ਫਿਰ ਆਪਣੀ ਹਰ ਪੰਪ ਨਾਲ ਦੋ ਗੰਨ ਨਾਲ ਬੋਕੀਆਂ ਵਾਲਾਂ ਦਾ ਸੈੱਟ ਹੈ, ਨਾਲ ਇੱਕ ਪਲੱਗ ਓਰੀਜਨਲ ਨਾਲ ਦਿੰਦੇ ਆਪਾਂ।
ਹੂੰ ਹੂੰ ਹੂੰ। ਠੀਕ ਆ।
ਠੀਕ ਹੈ ਜੀ।
ਤੇ ਸ਼ਸ਼ੂ ਬਾਈ ਆਏ ਆ ਵੀ ਹੁਣ ਆਪਾਂ ਪੰਪਾਂ ਦੇ ਵਾਹਵਾ ਰੁੱਝ ਗਏ, ਤੇ ਹੋਰ ਸਮਾਨ ਕੀ ਕੀ ਆ ਦਿਖਾ ਦਈਏ ਥੋੜਾ ਜਿਹਾ।
ਆਹ ਆ ਗਏ ਜੀ ਬ੍ਰਸ਼ ਕਟਰ, ਪੱਠੇ ਵੱਢਣ ਵਾਲੀਆਂ ਮਸ਼ੀਨਾਂ, ਕਰਚੇ ਵੱਢੋ, ਖਾਲਾ ਘੜੋ।
ਹਾਂ। ਹੂੰ।
ਜੇ ਤੁਸੀਂ ਇੰਟਰਲੋਕਿੰਗ ਟਾਇਲ ਸਾਫ਼ ਕਰਨੀ ਆ ਉਹ ਬਣਾ ਲਓ, ਰੋਟਾਵੇਟਰ ਬਣਾ ਲਓ, ਇਹਨੂੰ ਛੋਟਾ ਮਿੰਨੀ ਪਾਵਰ ਵੀਡਰ, ਇਹਨੂੰ ਖੱਡੇ ਮਾਰਨ ਵਾਲਾ ਵਰਮਾ ਬਣਾ ਸਕਦੇ ਹਾਂ ਆਪਾਂ, ਇਹਨੂੰ ਛੋਟਾ ਵਾਟਰ ਪੰਪ ਬਣਾ ਸਕਦੇ ਹਾਂ।
ਹਾਂ ਹਾਂ ਹਾਂ। ਹੂੰ।
ਹੁਣ ਜਿਵੇਂ ਮੀਂਹਾਂ ਦੀਆਂ ਰੁੱਤਾਂ ਚੱਲੀ ਜਾਂਦੀਆਂ ਵੀ ਆਪਣੇ ਪਾਣੀ ਪੂਣੀ ਇਕੱਠਾ ਹੋ ਗਿਆ ਤਾਂ ਆਪਾਂ ਉਹਦਾ ਇਹਦੇ ਨਾਲ ਵਾਟਰ ਪੰਪ ਵੀ ਬਣਾ ਸਕਦੇ।
ਠੀਕ ਆ। ਹਾਂ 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 ਹਾਂ। ਤੇ ਇੱਕ ਵਾਟਰ ਪੰਪ ਆਪਣਾ ਆ ਵੀ ਪਿਆ ਵਾ।
ਆਹ ਪਿਆ ਜਿਵੇਂ ਇਹ ਤਾਂ ਯਾਰ ਜਿਵੇਂ ਹੁਣ ਸਬਜ਼ੀ ਵਾਲੇ ਆ ਉਹਨਾਂ ਵਾਸਤੇ ਤਾਂ ਵਰਦਾਨ ਆ ਇਹ।
ਹੂੰ। ਕਿੰਨੇ ਕੁ ਦਾ ਇਹ?
ਪਚਾਸੀ ਸੌ ਰੁਪਏ ਦਾ ਪੰਜਾਹ ਸੀਸੀ ਇੰਜਨ ਦੇ ਵਿੱਚ।
ਠੀਕ ਆ।
ਕਿਆ ਬਾਤ ਆ, ਵੱਡਾ ਇੰਜਨ।
ਇੰਜਨ ਵੇਖ ਕਿੱਡਾ ਤਕੜਾ ਲੱਗਾ। ਇਹਦੇ ਵਿੱਚ ਜਿਵੇਂ ਇੱਕ ਇੰਚੀ ਵਾਲਾ ਵੀ ਹੈਗਾ, ਉਹ ਪਿਆ।
ਅੱਛਾ।
ਠੀਕ ਹੈ ਜੀ। ਤੇ ਫਿਰ ਤਿੰਨ ਇੰਚੀ ਵੀ ਹੈਗਾ, ਚਾਰ ਇੰਚੀ ਵੀ ਹੈਗਾ ਇਹਦੇ ਵਿੱਚ।
ਹਾਂ ਹਾਂ ਹਾਂ, ਵੱਡਾ ਹੈਗਾ।
ਠੀਕ ਹੈ ਵੀਰੇ।
ਠੀਕ ਹੈ।
ਤੇ ਮੇਨ ਆ ਜਾਓ, ਹੁਣ ਆ ਜਾਓ ਆਹ ਤੇਲ ਵਾਲੇ ਵੀ, ਇਹਦੇ ਵਿੱਚ ਵੀ ਬੜਾ ਹੁਣ ਅੱਜ ਕੱਲ ਚੱਲੀ ਜਾਂਦਾ।
ਹੂੰ।
ਪਹਿਲਾਂ ਆ ਜਾਈਏ ਕੱਲੀ ਮੋਟਰ ਤੇ।
ਹਾਂ
ਆਹ ਕੱਲੀ ਮੋਟਰ ਹੈ ਜੀ ਮੱਛੀ, ਇਹਦਾ ਰੇਟ ਹੈ ਬਾਈ ਸੌ, ਬਾਰਾਂ ਸੌ ਰੁਪਈਆ, ਬਾਰਾਂ ਸੌ ਰੁਪਈਆ ਕੱਲੀ ਮੋਟਰ ਦਾ।
ਹਾਂ, ਠੀਕ ਆ। ਬਾਰਾਂ ਸੌ ਰੁਪਈਆ ਕੱਲੀ ਮੋਟਰ ਦਾ।
ਠੀਕ ਹੈ ਜੀ।
ਠੀਕ ਹੈ।
ਹੁਣ ਆ ਜਾਓ ਅਗਲੀ ਆਈਟਮ, ਜਿਹੜੀ ਆ ਮੋਟਰ ਦੇ ਨਾਲ ਆ ਮੋਟਰ ਆ ਗਈ।
ਹਾਂ
ਠੀਕ ਹੈ ਵੀਰੇ। ਆਹ ਪਾਈਪ ਆ ਗਈ ਤੇ ਆ ਗੰਨ ਆ ਗਈ।
ਹਾਂਜੀ। ਹੂੰ।
ਠੀਕ ਹੈ ਜੀ।
ਠੀਕ ਹੈ।
ਇਹਦਾ ਰੇਟ ਆ ਬਾਈ ਸੌ ਰੁਪਈਆ, ਬਾਈ ਸੌ ਰੁਪਏ।
ਬਾਈ ਸੌ ਰੁਪਈਆ ਸਿਰਫ।
ਠੀਕ ਹੈ ਜੀ। ਹੁਣ ਆ ਜਾਓ ਆਹ ਪੰਪ, ਇਹਦੇ ਵਿੱਚ ਆ ਜਾਂਦਾ ਜੀ ਇੱਕ ਆਹ ਪੰਪ, ਆਹ ਪਾਈਪ ਦੋ ਤਰ੍ਹਾਂ ਦੀ, ਤੇਲ ਚੱਕਣ ਵਾਲੀ ਤੇ ਖਿੱਚਣ ਵਾਲੀ, ਚੈੱਕ ਵਾਲ ਵਾਲਾ ਫਿਲਟਰ ਵੀ ਜਿਹੜਾ ਇੱਕ ਵਾਰੀ ਤੇਲ ਚੱਕ ਲਿਆ ਥੱਲੇ ਨਾ ਛੱਡੇ, ਪਲੱਸ ਆਟੋ ਕੱਟ ਗਨ।
ਹੂੰ। ਹਾਂ ਹਾਂ। ਹੂੰ ਹੂੰ। ਠੀਕ ਆ।
ਇਹਦੇ ਵਿੱਚ ਆਪਣੇ ਕੋਲੇ ਦੋ ਮਾਡਲ ਹੈ ਜੀ, ਇੱਕ ਪਚਵੰਜਾ ਸੌ ਰੁਪਏ ਦਾ ਤੇ ਇੱਕ ਪੈਂਹਠ ਸੌ ਰੁਪਏ ਦਾ।
ਹਾਂ। ਓਕੇ।
ਆਹ ਆਟੋ ਕੱਟ ਗਨ ਆ, ਠੀਕ ਹੈ ਜੀ। ਆਹ ਸੈਂਸਰ ਲੱਗਿਆ ਹੋਇਆ, ਆਟੋ ਕੱਟ, ਦੋਨਾਂ ਨਾਲ ਆਟੋ ਕੱਟ ਗਨ ਹੈ।
ਸੈਂਸਰ ਵੀ ਲੱਗਾ ਹੋਇਆ। ਹੂੰ।
ਠੀਕ ਹੈ ਜੀ। ਹੁਣ ਆ ਜਾਓ ਆਹ, ਹੁਣ ਆਪਾਂ ਰੇਟ ਇੱਥੇ ਸਾਰੇ ਮੈਂਸ਼ਨ ਕੀਤੇ ਪਏ ਆ ਵੀ ਆਹ ਆ ਗਿਆ ਸੱਤਰ ਲੀਟਰ ਦੀ ਮੋਟਰ ਹੈ ਜੀ।
ਹਾਂ ਹਾਂ।
ਠੀਕ ਹੈ ਜੀ। ਇਹਦਾ ਰੇਟ ਰੱਖਿਆ ਆਪਾਂ ਗਿਆਰਾਂ ਹਜ਼ਾਰ ਰੁਪਇਆ।
ਠੀਕ ਹੈ।
ਆਹ ਆ ਗਈ ਪੰਜਾਹ ਲੀਟਰ ਦੀ ਮੋਟਰ ਜੀ, ਇਹਦਾ ਰੇਟ ਰੱਖਿਆ ਹੋਇਆ ਦਸ ਹਜ਼ਾਰ ਰੁਪਇਆ।
ਹਾਂ।
ਆਹ ਆ ਗਿਆ ਆਪਣਾ ਚਾਲੀ ਲੀਟਰ ਦੀ ਮੋਟਰ 'ਚ, ਇਹਦਾ ਰੇਟ ਰੱਖਿਆ ਹੋਇਆ ਨੌ ਹਜ਼ਾਰ ਰੁਪਇਆ।
ਹੂੰ। ਅੱਛਾ।
ਠੀਕ ਹੈ ਜੀ। ਆਹ ਆ ਗਿਆ ਡਿਜੀਟਲ ਮੀਟਰ ਵਾਲਾ ਵੀ ਜਿਵੇਂ ਤੁ ਹਾਂ ਵੀ ਜਿਵੇਂ ਤੁਸੀਂ ਫੀਡ ਕਰਤਾ, ਜਿੰਨਾ ਪੈਣਾ ਆਪਣੇ ਆਪ ਇਹ ਸਾਰਾ ਬੰਦ ਹੋ ਜਾਊਗਾ।
ਇਹਦਾ ਮਿੰਨੀ ਪੰਪ ਹੀ ਬਣ ਜਾਂਦਾ ਯਾਰ ਘਰੇ, ਹਨਾ? ਹਾਂ ਹਾਂ।
ਇਹਦਾ ਰੇਟ ਹੈ ਜੀ ਚੌਦਾਂ ਹਜ਼ਾਰ ਰੁਪਇਆ।
ਰੇਟ ਬੜੇ ਜਾਇਜ਼ ਰੱਖੇ ਆ।
ਰੇਟ ਅਜੇ ਅੱਗੇ ਚੱਲਦੇ ਹਾਂ ਆਪਾਂ।
ਅੱਛਾ।
ਹੁਣ ਜਿਵੇਂ ਆ ਜਾਓ, ਆ ਆ ਅੱਜ ਕੱਲ੍ਹ ਬੜਾ ਟ੍ਰੈਂਡਿੰਗ ਬਹੁਤ ਚੱਲਦਾ ਪਿਆ ਮਾਡਲ।
ਇਹਨੂੰ ਵਾਟਰਪ੍ਰੂਫ ਕਹਿ ਦਿੰਨੇ ਆਪਾਂ,
ਵਾਟਰਪ੍ਰੂਫ ਤਾਂ ਕਾਹਦਾ, ਚਲੋ ਬਾਹਰ ਬੂਰ ਲੱਗ ਗਿਆ, ਹਾਂ ਵੀ ਬਾਹਰ ਲੱਗ ਗਿਆ, ਵਾਟਰਪ੍ਰੂਫ ਆ ਇਹ, ਆਪਾਂ ਕਹਿ ਗਿਣ ਲੈਂਦੇ ਆ।
ਯਾਨੀ ਕਿ ਬਚਤ ਹੈਗੀ ਆ। ਹਾਂ ਹਾਂ।
ਤੇ ਵਾ ਵਾ ਇਹ ਇਹਦਾ ਰੇਟ ਆ ਜੀ ਪੰਦਰਾਂ ਹਜ਼ਾਰ ਰੁਪਏ।
ਠੀਕ ਹੈ ਬਾਈ।
ਠੀਕ ਹੈ ਜੀ।
ਇਹ ਇਹ ਕਿੰਨੇ ਲੀਟਰ ਤੇਲ ਕੱਢ ਦਿੰਦਾ?
ਹਾਂ, ਇਹ ਚਾਲੀ ਲੀਟਰ ਦੀ ਮੋਟਰ ਹੁੰਦੀ ਹੈ ਜੀ ਇਹਦੇ 'ਚ।
ਚਾਲੀ ਲੀਟਰ, ਯਾਨੀ ਕਿ ਇੱਕ ਮਿੰਟ ਦੇ ਵਿੱਚ ਚਾਲੀ ਲੀਟਰ।
ਇਹ ਮੰਨ ਕੇ ਚਲੋ ਨਾ, ਪਰ ਜਿੰਨੀਆਂ ਮੈਂ ਐਵਰੇਜ ਦੱਸੀ ਜਾਂਦਾ, ਜਿਵੇਂ ਸੱਤਰ ਲੀਟਰ ਵਾਲੀ ਮੋਟਰ ਹੈ, ਇਹ ਅੰਦਾਜ਼ ਮੰਨ ਕੇ ਚਲੋ ਇੱਕ ਪਰ ਮਿੰਟ ਦਾ ਤੀਹ ਪੈਂਤੀ ਲੀਟਰ ਡੀਜ਼ਲ।
ਹਾਂ ਹਾਂ।
ਜਿਹੜੀ ਪੰਜਾਹ ਲੀਟਰ ਵਾਲੀ ਹੈ ਇਹ ਪੱਚੀ ਕੁ ਲੀਟਰ, ਜਿਹੜੀ ਚਾਲੀ ਲੀਟਰ ਵਾਲੀ ਹੁੰਦੀ ਹੈ ਅਠਾਰਾਂ ਵੀਹ ਲੀਟਰ।
ਅੱਛਾ।
ਜਿਵੇਂ ਆਹ ਛੋਟੀ ਜਿਹੀ ਦਿਖਾਈ ਆ, ਇਹ ਵੀ ਅਠਾਰਾਂ ਵੀਹ ਲੀਟਰ ਪਰ ਮਿੰਟ ਦਾ ਤੇਲ ਡਿਸਚਾਰਜ ਕਰਦੀ ਹੈ ਆ ਵੀ।
ਠੀਕ ਹੈ ਬਾਈ। ਹੂੰ। ਓਕੇ। ਇਹ ਤਾਂ ਇਹ ਤਾਂ ਸਿੱਧੀ ਡਰਮ 'ਚ ਡਿੱਗ ਪੈਣੀ ਆ ਹਨਾ, ਇਹਦਾ ਬੜਾ ਨਜ਼ਾਰਾ ਇਹ ਚੀਜ਼ ਦਾ।
ਹਾਂ, ਡਰਮ ਦੇ ਵਿੱਚ। ਬਾਕੀ ਯਾਰ ਹਰ ਆਈਟਮ ਹੈ, A to Z product ਆਪਣੇ ਕੋਲੇ।
ਹੂੰ। ਹਾਂ।
ਜੋ ਵੀ ਲੋਨ ਮੂਵਰ ਆਪਾਂ ਨਵੀਆਂ, ਜਿਵੇਂ ਲੋਨ ਮੂਵਰ ਹੱਥ ਵਾਲੇ, ਮੈਨੂਅਲ, ਬਿਜਲੀ ਵਾਲੇ, ਇੰਜਨ ਵਾਲੇ, ਸਾਰੇ ਤਰ੍ਹਾਂ ਦੇ ਲੋਨ ਮੂਵਰ ਸ਼ੁਰੂ ਕਰਤੇ।
ਹੂੰ। ਹਾਂ। ਇੱਕ ਇੱਕ ਆਹ ਚੀਜ਼ ਕੀ ਆ?
ਕਿਹੜੀ ਆਹ ਪੱਖਾ ਲਿਆਂਦਾ ਵੀਰੇ, ਇਹ ਉਹ ਯਾਰ ਲਿਆਂਦਾ ਤਾਂ ਕਦੋਂ ਦਾ, ਬਸ ਟਾਈਮ ਹੀ ਨਹੀਂ ਲੱਗਿਆ ਯਾਰ।
ਆ। ਅੱਛਾ, ਇਹ ਗਰਮੀ ਲੰਘਾ ਚੱਲਿਆ, ਹੁਣ ਲਿਆਂਦਾ ਇਹ। ਅੱਛਾ।
ਇਹ ਤਾਂ ਹੁਣ ਕੀ ਆ, ਆਹ ਵੇਖੋ,
ਅੱਛਾ।
ਇਹ ਬੈਟਰੀ ਦੇ ਆ।
ਇਹਦਾ ਖੇਤਾਂ 'ਚ ਬੜਾ ਨਜ਼ਾਰਾ ਦਊ ਯਾਰ।
ਤੇ ਰੇਟ ਵੀ ਰੇਟ ਵੀ ਸਸਤਾ ਜਿਹਾ ਹੀ ਹੈ, ਛੱਬੀ ਸੌ ਰੁਪਏ ਦਾ।
ਕਿੰਨਾ? ਸਿਰਫ ਛੱਬੀ ਸੌ ਦਾ?
ਹਾਂ, ਇਹਦੇ 'ਚ ਲਾਈਟ ਵੀ ਜਗਦੀ ਹੈ,
ਲੈ।
ਇਹ ਮੋਬਾਈਲ ਚਾਰਜ ਵੀ ਕਰ ਦਿੰਦਾ।
ਹਾਂ
ਹੁਣ ਜਿਵੇਂ ਅੱਜ ਮੀਂਹ ਪਈ ਜਾਂਦਾ ਸੀ, ਸਾਰਾ ਦਿਨ ਲਾਈਟ ਹੈ ਨਹੀਂ ਸੀਗੀ, ਇਹਨੇ ਵਧੀਆ ਡੰਗਾ ਸਾਰਤਾ।
ਹਾਂ ਹਾਂ, ਕਿਆ ਬਾਤ ਆ ਯਾਰ। ਨਿੱਕੀ ਜੀ ਐਟਮਾਂ ਨਾਲੇ ਖੇਤਾਂ 'ਚ ਬਹੁਤ ਨਜ਼ਾਰਾ ਯਾਰ ਮੱਝਾਂ ਦਾ।
ਹਾਂ, ਇਹ ਵਿਦਆਊਟ ਬੈਟਰੀ ਵੀ ਦੇ ਦਿੰਦੇ ਆ।
ਅੱਛਾ।
ਜਿਵੇਂ ਇਹਦੇ ਵਿੱਚ ਯੂ ਪੀ ਐਸ ਵਾਲੀ ਬੈਟਰੀ ਲੱਗਦੀ ਹੈ ਛੋਟੀ, ਇੱਥੇ ਹੈ ਨਹੀਂ ਗੀ, ਛੋਟੀ ਬੈਟਰੀ ਲੱਗਦੀ ਹੈ ਯਾਰ, ਵੀ ਕਸਟਮਰ ਆਪਦੀ ਵੀ ਲਾ ਸਕਦਾ।
ਹਾਂ ਹਾਂ ਹਾਂ।
ਇਹ ਵਿਦ ਬੈਟਰੀ ਰੇਟ ਦੱਸਿਆ ਮੈਂ ਛੱਬੀ ਸੌ ਰੁਪਏ।
ਅੱਛਾ, ਬੈਟਰੀ ਨਾਲ ਰੇਟ ਹਜੇ ਹੋਰ ਘੱਟ ਜਾਣਾ ਹਜੇ ਨਹੀਂ ਲੈ।
ਹਾਂ, ਬੈਟਰੀ ਅਗਲੇ ਕੋਲੇ ਹੈਗੀ ਆ ਤਾਂ ਅਗਲਾ ਆਪਦੀ ਰੱਖਦੇ ਯਾਰ।
ਹਾਂ, ਬਿਲਕੁਲ ਠੀਕ ਹੈ ਬਾਈ।
ਸੱਤ ਸੌ ਰੁਪਏ ਦਾ ਫਰਕ ਪੈ ਜਾਂਦਾ, ਉੱਨੀ ਸੌ ਰੁਪਏ ਦਾ ਰਹਿ ਜਾਂਦਾ।
ਠੀਕ ਹੈ, ਉੱਨੀ ਸੌ ਦਾ ਰਹਿ ਜਾਣਾ।
ਬੈਟਰੀ ਅਗਲੇ ਦੇ ਘਰੇ ਪਈ ਹੁੰਦੀ ਹੈ ਯਾਰ, ਕੰਪਿਊਟਰ ਕਿਰਾਏ ਵਾਲੀ, ਹੋਰ ਵਾਲੀ, ਸਾਰੇ ਕਿਤੇ ਆ।
ਹਾਂ, ਹੋਰ ਵਾਲੀ, ਹਾਂ ਸਹੀ ਹੈ।
ਹਾਂ, ਹੁਣ ਅਗਲੀ ਆ ਜਾਓ, ਸਭ ਤੋਂ ਵੱਡੀ ਮੇਨ ਬੈਟਰੀ ਵਾਲੇ ਪੰਪ 'ਚ ਆਪਾਂ ਲੀਥੀਅਮ ਬੈਟਰੀ ਦਾ ਰੇਟ ਨਾਰਮਲ ਬੈਟਰੀ ਦੇ ਰੇਟ ਕਰਤਾ
ਹਾਂ। ਅੱਛਾ, ਕਿੰਨੇ ਦਾ ਕਰਤਾ?
ਯਾਰ। ਆ ਜਿਵੇਂ ਬੈਟਰੀ ਪਈ ਹੈ, ਇਹ ਬਾਜ਼ਾਰ 'ਚ ਜ਼ਿਮੀਂਦਾਰ ਪਵਾਉਂਦਾ ਹੀ ਆ ਨਾ, ਤੇ ਆ ਹੁਣ ਤੈਨੂੰ ਤਾਂ ਪਤਾ ਹੀ ਆ ਵੀ ਇਹ ਕੀ ਹੈ ਤੇ ਆਹ ਕੀ ਹੈ।
ਹਾਂ ਹਾਂ, ਇਹ ਬਹੁਤ ਫਰਕ ਆ।
ਇਹ ਲੀਥੀਅਮ ਬੈਟਰੀ ਆ ਗਈ, ਇਹਦੇ ਵਿੱਚ ਆਪਾਂ ਬਾਰਾਂ ਵੋਲਟ ਬਾਰਾਂ ਐਂਪੀਅਰ, ਬਾਰਾਂ ਵੋਲਟ ਅਠਾਰਾਂ ਐਂਪੀਅਰ, ਬਾਰਾਂ ਵੋਲਟ ਚੌਵੀ ਐਂਪੀਅਰ, ਤਿੰਨੇ ਤਰ੍ਹਾਂ ਦੀ ਲਿਆਂਦੀ।
ਹਾਂ। ਅੱਛਾ, ਠੀਕ ਆ।
ਠੀਕ ਹੈ, ਜਿਹੜਾ ਇਹਦਾ ਰੇਟ ਰੱਖਿਆ ਹੁਣ, ਕਿਉਂਕਿ ਆਪਣੇ ਕੋਲੇ ਜਿਹੜੇ ਬਾਹਰ ਆਪਣੇ ਕੋਲੇ ਪੁਰਾਣੇ ਜ਼ਿਮੀਂਦਾਰ ਜਿਵੇਂ ਜਿਹੜੀ ਰੰਮੀ ਚਲਾ ਰਹੇ ਆ, ਉਹਨਾਂ ਕੋਲੇ ਇਹਦਾ ਚਾਰਜਰ ਹੈ ਨਹੀਂ ਗਾ ਲੀਥੀਅਮ ਵਾਲੀ ਦਾ।
ਹਾਂ। ਹੂੰ। ਹਾਂ
ਇਹ ਆਪਾਂ ਵਿਦ ਚਾਰਜਰ ਐਤਕੀ ਦੇ ਰਹੇ ਹਾਂ, ਅੱਗੇ ਤੋਂ ਕੱਲੀ ਬੈਟਰੀ ਪੈਣੀ ਹੈ, ਚਾਰਜਰ ਦੇ ਪੈਸੇ ਉਹਦੇ ਘੱਟ ਜਾਣੇ।
ਹਾਂ, ਬਿਲਕੁਲ, ਵੱਜ ਜਾਣੇ। ਹਾਂ
ਹੁਣ ਮੈਂ ਤੁਹਾਨੂੰ ਆਹ ਕਿਹੜੀ ਆਹ ਬਾਰਾਂ ਚੌਦਾਂ ਵਾਲੀ, ਬਾਰਾਂ ਵੋਲਟ ਚੌਦਾਂ ਐਂਪੀਅਰ ਵਿਦ ਚਾਰਜਰ, ਪੁਰਾਣੀ ਬੈਟਰੀ ਕੱਟ ਕੇ ਆਪਾਂ ਅਠਾਰਾਂ ਸੌ ਰੁਪਏ ਲੈਣੀ ਸਿਰਫ।
ਹਾਂ। ਹੂੰ। ਸਿਰਫ ਹੀ? ਅੱਛਾ,
ਤੇ ਡਰਮੀ ਵਜਨ ਹੀ ਖਤਮ, ਨਾਲੇ ਡਰਮੀ ਦਾ ਵਜਨ ਖਤਮ।
ਵਜਨ ਵੀ ਖਤਮ ਆ, ਨਾਲੇ ਲਾਈਫ ਡਬਲ ਟ੍ਰਿਪਲ ਹੋ ਗਈ, ਪਤਾ ਨਹੀਂ ਕਿੰਨੀ ਲਾਈਫ ਕੱਢ ਜਾਣੀ।
ਹਾਂ, ਇਹਦੇ ਵਿੱਚ ਜਿਵੇਂ ਬਾਰਾਂ ਅਠਾਰਾਂ ਲੈਣੇ ਆ, ਉਹਦੇ ਐਕਸਟਰਾ ਚਾਰਜੇਸ, ਬਾਰਾਂ ਚੌਵੀ ਲੈਣੀ ਹੈ ਉਹਦਾ ਐਕਸਟਰਾ।
ਹਾਂ ਹਾਂ, ਉਹਦਾ ਐਕਸਟਰਾ।
ਜਿਵੇਂ ਆਮ ਡਰਮੀ ਦੇ ਵਿੱਚ ਜਿਹੜੀ ਆਮ ਆਪਣੇ ਪਿੰਡਾਂ 'ਚ ਚੱਲਦੀਆਂ ਡਰਮੀਆਂ, ਉਹਦੇ ਵਿੱਚ ਬੈਟਰੀ ਹੁੰਦੀ ਹੈ ਬਾਰਾਂ ਵੋਲਟ ਬਾਰਾਂ ਐਂਪੀਅਰ ਜਾਂ ਬਾਰਾਂ ਵੋਲਟ ਚੌਦਾਂ ਐਂਪੀਅਰ।
ਹਾਂ ਹਾਂ ਹਾਂ। ਬਾਰਾਂ ਐਂਪੀਅਰ ਵੀ ਇਹ ਬਹੁਤ ਚੱਲ ਜੂ, ਉਹਦੇ ਨਾਲ ਫੇਰ ਵੀ ਜ਼ਿਆਦਾ ਚੱਲ ਜੂ।
ਹਾਂ, ਇਹ ਹਾਂ ਬਾਰਾਂ ਵੋਲਟ ਚੌਦਾਂ ਐਂਪੀਅਰ ਆਪਾਂ ਮਾਤਰ ਅਠਾਰਾਂ ਸੌ ਰੁਪਏ ਦੇ ਵਿੱਚ ਵਿਦ ਚਾਰਜਰ, ਪੁਰਾਣੀ ਬੈਟਰੀ ਕੱਟ ਕੇ ਉਹਦੀ ਤੇ ਅਠਾਰਾਂ ਸੌ ਰੁਪਏ ਲੈਣਾ।
ਹਾਂ। ਹੂੰ। ਹਾਂ,
ਵੀ ਲੀਥੀਅਮ ਵਾਲਾ ਚਾਰਜਰ ਦੇਵਾਂਗੇ, ਜਿਹੜਾ ਚਾਰਜਰ ਵੀ ਦੇਵਾਂਗੇ ਅਗਲੇ ਨੂੰ ਉਹ ਪੱਖੇ ਵਾਲਾ ਦੇਵਾਂਗੇ, ਜਿਵੇਂ ਸਕੂਟਰੀਆਂ ਵਾਲਾ ਚਾਰਜਰ ਨਹੀਂ ਹੁੰਦਾ, ਉਹ ਵਾਲਾ ਚਾਰਜਰ ਦੇਵਾਂ, ਪੱਖਾ ਲੱਗਿਆ।
ਠੀਕ ਆ। ਹੂੰ। ਠੀਕ ਆ। ਹਾਂ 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 ਹਾਂ, ਪੱਖਾ ਵਿੱਚ ਲੱਗਾ ਹੋਊਗਾ। ਠੀਕ ਆ।
ਵੀ ਐਜਾ ਰੇਟ ਕਰਤਾ ਯਾਰ, ਵੀ ਅਗਲਾ ਜਿੱਥੇ ਮਰਜ਼ੀ ਯਾਰ ਟਰਾਈ ਕਰ ਲਓ।
ਹਾਂ, ਸਹੀ ਹੈ, ਸਹੀ ਹੈ।
ਵੀ ਲੀਥੀਅਮ ਵੀ ਜਿਵੇਂ ਆਪਾਂ ਕਦੋਂ ਬਾਈ ਜੀ ਦੇ ਕਹਿਣ ਤੇ ਬਣਵਾਈ ਸੀ, ਦੋ ਹਜ਼ਾਰ ਵੀਹ ਚ ਬਣਵਾਈ ਸੀ, ਉਦੋਂ ਬੈਟਰੀ ਬਹੁਤ ਮਹਿੰਗੀ ਸੀ।
ਹਾਂ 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 ਹਾਂ।
ਹੁਣ ਜਿਵੇਂ ਲੀਥੀਅਮ ਦਿਨੋਂ ਦਿਨ ਰੇਟ ਉਹਦੇ ਘਟੀ ਜਾਂਦੇ।
ਬਹੁਤ ਮਹਿੰਗੀ ਸੀ, ਘਟੀ ਜਾਂਦੇ ਆ। ਹਾਂ, ਉਹ ਬੈਟਰੀ ਹਜੇ, ਬੈਟਰੀ ਵਾਲਾ ਪੰਪ ਮੇਰੇ ਕੋਲ ਹਜੇ ਚੱਲੀ ਜਾਂਦਾ।
ਹਾਂ, ਤੇ ਆ ਹੁਣ ਆਉਂਦੇ ਆ ਕਿਤੇ ਪੰਜ ਸਾਲਾਂ ਬਾਅਦ ਲੋਕੀ ਆ ਇੱਥੇ ਪਈਆਂ ਹੋਣੀਆਂ ਬੈਟਰੀਆਂ, ਵੀ ਹੁਣ ਚੇਂਜ ਕਰਾਉਣ ਆਉਂਦੇ ਆ।
ਹਾਂ,
ਆਹ ਬੈਟਰੀਆਂ ਸਾਲ ਚੱਲਦੀਆਂ।
ਠੀਕ, ਇਹ ਸਾਲ ਚੱਲਦੇ ਆ, ਇਹਦਾ ਤਾਂ ਹੈਗਾ ਹੀ ਆ।
ਫਿਰ ਰੇਟ ਵੀ ਆਪਾਂ ਕੋਈ ਉਹ ਨਹੀਂ ਵੀ ਨਜਾਇਜ਼ ਰੇਟ ਯਾਰ, ਵੀ ਇਹਦੇ ਚ ਆ ਸਾਡੇ ਕੋਲੇ ਅੱਠ ਨੰਬਰ, ਨੌ ਨੰਬਰ, ਆ ਨੌ ਨੰਬਰ, ਦਸ ਨੰਬਰ ਮੰਗਾਏ ਆ।
ਹਾਂ ਹਾਂ,
ਵੀ ਅੱਗੇ ਇਹਦਾ ਰੇਟ ਵੀ ਆਪਾਂ ਤਿੰਨ ਸੌ ਰੁਪਏ ਰੱਖਿਆ ਸਰ
ਸਿਰਫ ਤਿੰਨ ਸੌ ਦਾ ਬੂੰਦਾ। ਠੀਕ ਆ, ਕਿਆ ਬਾਤ ਹੈ,
ਜੋੜਾ। ਵੀ ਇਹ ਤਾਂ ਚੱਲ ਯਾਰ ਇੰਜ ਆ, ਜਿਹੜਾ ਹੁਣ ਤੇਰੀ ਵੀਡੀਓ ਸ਼ੇਅਰ ਕਰਕੇ ਆਊਗਾ ਉਹਨੂੰ ਨਾਲ ਗਿਫਟ ਹੀ ਦੇ ਦਾਂਗੇ।
ਗਿਫਟ ਦੇ ਦੇਣਾ। ਠੀਕ ਆ ਬਾਈ, ਠੀਕ ਆ, ਸਹੀ ਹੈ, ਸਹੀ ਹੈ,
ਹੋਰ ਦਾ ਵੀ ਰੋਲਾ ਇਹ ਆ ਯਾਰ ਵੀ ਅਗਲੇ ਦਾ ਫਾਇਦਾ ਹੋਣਾ ਚਾਹੀਦਾ।
ਬਿਲਕੁਲ।
ਹੁਣ ਜਿਵੇਂ ਕਾਰ ਵਾਸ਼ਰ ਦੀ ਫੁੱਲ ਰੇਂਜ ਹੈ, ਪਰ ਮੈਂ ਇਹਨੂੰ ਰਿਕਮੈਂਡੇਸ਼ਨ ਨਹੀਂ ਕਰਦਾ, ਮੈਂ ਪਹਿਲਾਂ ਵੀ ਵੀਡੀਓ ਪਾਉਣਾ ਹਾਂ ਵੀ ਇਹ ਚੀਜ਼ ਨਿਰੀ ਮੌਤ ਹੁੰਦੀ ਹੈ, ਇਹਨੂੰ ਨਾ ਵਰਤੋ ਜ਼ਿਆਦਾ।
ਹਾਂ, ਤੂੰ ਆਪਾਂ ਤਾਂ ਇਹੀ ਕਹਿੰਦੇ ਵੀ ਇਹ ਨਹੀਂ ਵਰਤਣਾ ਹਨਾ। ਹੂੰ।
ਹਾਂ, ਜੇ ਇਹਨੂੰ ਕਿਸੇ ਨੂੰ ਸ਼ੱਕ ਆ ਤਾਂ ਮੇਰੇ ਕੋਲੇ ਬੱਤੀ ਸੌ ਰੁਪਏ ਤੋਂ ਸਟਾਰਟ ਹੋ ਕੇ ਵੀ ਜਿਹੋ ਜਿਹੇ ਮਰਜ਼ੀ ਮਾਡਲ ਲੈ ਸਕਦਾ, ਪਰ ਮੈਂ ਇਹਨੂੰ ਰਿਕਮੈਂਡੇਸ਼ਨ ਨਹੀਂ ਕਰਦਾ।
ਹਾਂ। ਠੀਕ ਹੈ।
ਮੈਂ ਕਰਦਾ ਵੀ ਜਿਹੜਾ ਵੱਡਾ ਬਣਾਓ, ਆਪਦੀ ਪੁਰਾਣੀ ਮੋਟਰ ਲਾਓ, tractor ਵਾਲਾ ਪੰਪ ਲਾਓ, ਜਿਵੇਂ ਆਹ ਪਿਆ ਯਾਰ, ਆਹ ਹੁਣ ਜਿਵੇਂ ਆਹ ਪੰਪ ਹੈ, ਆਹ ਸਾਰਾ ਪੈਂਤੀ ਸੌ ਰੁਪਏ ਦਾ ਪੰਪ ਹੈ।
ਹਾਂ, ਦੂਜੇ। ਹਾਂ, ਬਿਲਕੁਲ। ਬਿਲਕੁਲ। ਅੱਛਾ।
ਨਾਲੇ ਕੋਈ ਇਹ ਨਹੀਂ ਆ ਵੀ ਉਹੀ ਆਮ ਹੀ ਹੈ, ਆ ਪਿਆ ਬ੍ਰਾਂਡ ਪੜ੍ਹ ਲਓ।
ਹਾਂ। ਬਿਲਕੁਲ।
ਇਹ ਬਾਈ ਨੰਬਰ ਪੰਪ ਹੁੰਦੇ ਆ ਯਾਰ, ਜਿਵੇਂ ਮਾਰਕੀਟ 'ਚ ਜਾਂਦੇ ਆ ਜੀ, ਇਹ ਇਕਵੰਜਾ ਨੰਬਰ ਪੰਪ ਆ ਜੀ, ਇਹ ਪੰਜਾਹ ਨੰਬਰ ਪੰਪ ਆ, ਇਹ ਬਾਈ ਨੰਬਰ ਪੰਪ ਆ, ਚੁੱਪ ਕਰਕੇ ਲਾਓ।
ਹੂੰ। ਹਾਂ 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 ਹਾਂ। ਠੀਕ ਹੈ।
ਤੇ ਜਿੰਨੇ ਦਾ ਤੁਸੀਂ ਆ ਜਾਲੀ ਲੈਣਾ ਪੰਜ ਹਜ਼ਾਰ ਚਾਰ ਹਜ਼ਾਰ ਲਾਉਂਦੇ ਹੋ, ਉਹਨੇ ਕੇ ਪੈਸੇ ਇਹਦੇ ਲੱਗਦੇ ਆ, ਹਜ਼ਾਰ ਵੱਧ ਲੱਗ ਜੂਗਾ।
ਹਾਂ। ਇਹਦੇ ਤੇ ਲਾਓ, ਹਾਂ। ਨਾਲੇ ਇਹ ਲਾਈਫ ਟਾਈਮ ਵਾਲਾ ਕੰਮ ਆ।
ਹਾਂ ਬਈ ਮੋਟਰ ਆਪਦੀ ਘਰੋਂ ਲਾ ਲਓ, ਜੇ ਨਹੀਂ ਹੈਗੀ ਤਾਂ ਮੇਰੇ ਕੋਲ ਇੰਨੀਆਂ ਹੈਗੀਆਂ ਚੀਜ਼ਾਂ ਵੀ ਜਿਹੋ ਜਿਹੀ ਮਰਜ਼ੀ ਤਿਆਰ ਕਰਾ ਲਓ।
ਘਰੋਂ ਲਾ ਲਓ। ਹਾਂ।
ਆਹ ਨਿਓਇਲਾਂ ਪਈਆਂ ਹੁਣ ਜਿਵੇਂ ਆਹ ਖਾਲਿਆਂ ਵਾਲੇ ਬੱਟਿਆਂ ਵਾਲੀਆਂ, ਲੈ ਦੱਸ ਵੀ ਇਹਦੇ 'ਚ ਆਹ ਇੱਕ ਉਹ ਲੈ ਕੇ ਆਈ, ਤੈਨੂੰ ਇੱਕ ਚੀਜ਼ ਦਿਖਾਵਾਂ, ਲੈ ਮਾਰਕੀਟ 'ਚੋਂ ਚੀਜ਼ ਹੀ ਨਹੀਂ ਮਿਲਦੀ, ਨਾਲੇ ਹੈ ਕਿ ਨਹੀਂ ਸਸਤੀਆਂ ਚੀਜ਼।
ਹਾਂ। ਅੱਛਾ।
ਆਹ ਪਹਿਲਾਂ ਹਰਾ ਜਿਹਾ ਹੁੱਡ ਵਰਤਦੇ ਸੀ ਵੀ ਨਿਓਜ਼ਲ ਲਾਣੀ ਪੈਂਦੀ ਸੀ, ਹੁਣ ਇਹਦੇ ਵਿੱਚ ਹੀ ਨਿਓਜ਼ਲ ਲਾਤੀ ਆ ਪਈ ਆ
ਹਾਂ। ਅੱਛਾ।
ਵੀ ਨਿਓਜ਼ਲ ਨਾਲ ਲਾਤੀ। ਆਹ ਸਿੱਕੇ ਜੇ ਦੇ ਦਿੰਦੇ ਆ ਇਹ ਦੋ ਦੋ ਤਿੰਨ ਤਿੰਨ, ਇੱਕ ਨਿਓਜ਼ਲ ਨਾਲ ਆਹ ਪਈ ਆ, ਤੇ ਨਿਓਜ਼ਲ ਵਿੱਚ ਲੱਗ ਜਾਣੇ, ਇਕੱਲੀ ਡੰਡੀ ਦੇ ਕੱਸਣੀ।
ਹਾਂ। ਠੀਕ ਹੈ।
ਇਹਦੇ 'ਚ ਬੈਟਰੀ ਵਾਲੀ ਹੈਗੀ ਆ। ਹੁਣ ਜਿਵੇਂ ਬੈਟਰੀ ਵਾਲੀ ਦੀਆਂ ਦਿਖਾਉਣਾ, ਹੁਣ ਆਨਲਾਈਨ ਬਹੁਤ ਮਹਿੰਗੀਆਂ ਵੇਚੀ ਜਾਂਦੇ ਆ ਲੋਕੀ
ਠੀਕ ਹੈ। ਹੂੰ।
ਯਾਰ। ਆਹ ਪਲੱਗ ਅਡਾਪਟਰ ਪਿਆ, ਆਹ ਵੇਖ ਇੱਧਰ, ਆਹ ਓਰੀਜਨਲ ਹੈ, ਜਿਹੜੀ ਮੈਂ ਉੱਥੇ ਗੱਲ ਕੀਤੀ ਸੀ ਡਾਕਟਰ ਦੀ ਤੁਹਾਡੇ ਨਾਲ, ਇਹ ਜਮਾਂ ਓਰੀਜਨਲ ਚਾਈਨਾ ਦਾ ਹੈ, ਇੰਡੀਅਨ ਨਹੀਂ ਆ।
ਹਾਂ। ਅੱਛਾ। ਗੱਲ ਕੀਤੀ ਜਿਹੜੀ, ਹਾਂ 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 ਹਾਂ। ਠੀਕ ਹੈ।
ਇੰਡੀਅਨ ਦੇ ਉੱਤੇ ਪਾਣੀ ਪੈ ਜੇ ਨਾ, ਉਦੋਂ ਹੀ ਬੰਦ ਹੋ ਜਾਂਦਾ।
ਹਾਂ।
ਆਹ ਫਿਲਟਰ ਹੈ ਵੱਡੇ, ਆਹ ਨਿਓਜ਼ਲ ਬੜੀ ਟ੍ਰੈਂਡਿੰਗ 'ਚ ਚੱਲਦੀ ਪਈ ਹੈ। ਇਹ ਹੈ ਕਿੰਨੇ ਦੀ? ਡੇਢ ਡੇਢ ਸੌ ਰੁਪਏ ਦੀ ਚੀਜ਼ ਹੈ, ਆਨਲਾਈਨ ਪੰਜ ਸੌ ਰੁਪਏ ਦੀ ਐ ਠੋਕੀ ਜਾਂਦੇ।
ਅੱਛਾ।
ਆਹ ਸਿੱਕਾ ਨਾਲ ਮਿਲਦਾ ਇਹਦੇ, ਆਹ ਪਿਆ।
ਹਾਂ। ਠੀਕ ਹੈ। ਇਹ ਬੈਟਰੀ ਵਾਲੀ ਡਰਮੀ ਵਾਸਤੇ ਆ?
ਇਹ ਬੈਟਰੀ ਵਾਲੀ ਦੇ ਲਾ ਲਾ, ਇੰਜ ਹੱਥ ਵਾਲੀ ਦੇ ਲਾ ਲਓ, ਇੰਜਣ ਵਾਲੀ ਦੇ ਲਾ ਲਓ, ਪ੍ਰੈਸ਼ਰ ਸੋਹਣਾ ਬਣਦਾ ਬਸ।
ਹਾਂ। ਇਹਦੇ ਨਾਲ ਪ੍ਰੈਸ਼ਰ ਵੱਧਦਾ, ਸੋਹਣਾ ਬਣ ਜਾਂਦਾ ਵਾ।
ਹਾਂ, ਹੁਣ ਇੱਕ ਇੱਕ ਆਈਟਮ ਹੋਰ ਆਈ ਆ ਪਈ ਆ। ਇਹ ਸਭ ਕੁਝ ਜੋ ਤੁਸੀਂ ਆਨਲਾਈਨ ਵੇਖਦੇ ਹੋ ਆ ਯਾਰ, ਆਪਣੀ ਦੁਕਾਨ ਤੇ ਹੈਗੀ ਆ।
ਹਾਂ।
ਜਿਵੇਂ ਆ ਚੀਜ਼ਾਂ, ਇਹ ਸਭ ਸਸਤੀਆਂ ਵੀਰੇ ਯਾਰ।
ਹੈਗੀਆਂ ਵਾ।
ਇਹ ਕੀ ਆ, ਵਿਕੀ ਮਹਿੰਗੀ ਆ। ਇੱਕ ਉਹ ਦਾਤੀ ਜੀ ਆਈ ਐ, ਚੱਲਦੀ ਪਈ ਆ, ਉਹਨੂੰ ਗੌਰ ਨਾਲ ਵੇਖੋ ਵੀ ਕਿੰਨੇ ਪੱਠੇ ਅੜਦੇ ਆ ਉਹਦੇ 'ਚ।
ਹਾਂ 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 ਹਾਂ। ਹਾਂ।
ਉਹ ਹੋਰ ਸਿਸਟਮ, ਉਹ ਚਾਹ ਪੱਤੀ ਦੇ ਕਿਹੜੇ ਅਸਾਮ ਚੱਲਦੀ ਹੈ, ਚਾਹ ਪੱਤੀ ਦੇ ਹਸਤੇ ਆ ਉੱਤੇ ਪੱਤੇ ਪੱਤੇ।
ਹਾਂ, ਉੱਤੋਂ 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 ਉੱਤੋਂ, ਹਾਂ। ਕੱਲੇ ਕੂਲੇ ਕੂਲੇ ਪੱਤੇ ਜੇ ਲਾਉਣ ਨੂੰ।
ਹਾਂ ਦੇਖੀ ਯਾਰ ਕਿੱਥੇ ਪਈ ਆ, ਇੱਥੇ ਸਿੱਟੀ ਪਈ ਸੀ ਹੁਣੇ ਮੈਂ ਵੇਖੀ ਆ।
ਹਾਂਜੀ।
ਹੁਣ ਜਿਵੇਂ ਆ ਬੈਟਰੀ ਵਾਲਾ ਆ ਗਿਆ, ਆ ਬੜਾ ਚੱਲਦਾ ਪਿਆ ਜੀ, ਪੈਂਤੀ ਸੌ ਚਾਰ ਹਜ਼ਾਰ ਚ ਪੱਠੇ ਵੱਢੋ ਜੀ, ਫਲਾਨਾ ਕਰੋ ਤਿਮਕਾ ਕਰੋ।
ਹਾਂ।
ਇਹਦੇ ਚ ਆਹ ਮੋਟਰ ਹੈ ਵੀਰੇ, ਇਹਦੇ ਅੰਦਰ ਏਡੀ ਕੀ ਮੋਟਰ ਹੈ ਬੈਟਰੀ ਵਾਲੀ ਰੰਮੀ ਦੀ, ਕਿਹੜੀ ਆਪਣੀ ਬੈਟਰੀ ਵਾਲੀ ਰੰਮੀ ਦੀ ਮੋਟਰ ਨਹੀਂ ਹੁੰਦੀ, ਉਹ ਚੀਜ਼ ਹੈ।
ਹੂੰ। ਹਾਂ ਹਾਂ, ਠੀਕ ਹੈ।
ਇਹ ਕਿਵੇਂ ਕਾਮਯਾਬ ਹੋ ਜੂਗਾ?
ਸਹੀ ਗੱਲ ਆ।
ਪੱਠੇ ਵੱਢਣ ਵਾਸਤੇ। ਇਹ ਆਪਾਂ
ਪੱਠੇ ਵੱਢਣ ਦਾ ਦੂਜੇ ਦੀ ਬ੍ਰਸ਼ ਕਟਰ ਉਹ ਚੀਕ ਕਢਾ ਦਿੰਦਾ ਜਵਾਰ ਜੋਰ ਉਡਾ।
ਉਹ ਚੀਕ ਨਿਕਲ ਜਾਂਦੀ ਆ।
ਹਾਂ, ਨਾਲੇ ਇੰਜਨ ਕਿੱਡਾ ਲੱਗਾ।
ਇਹ ਕੀ ਹੈ ਐਕਚੁਅਲ ਇਹ ਕੰਮ ਹੈ ਥੋੜੇ ਮੋਟੇ ਯਾਰ ਘਰੇ ਪੱਤੇ ਪੁੱਤੇ ਹੈਗੇ ਆ, ਝਾੜ ਲਏ ਬਾ ਠੀਕ ਹੈ, ਦੋ ਚਾਰ ਮਿੰਟ ਚਲਾ ਲਿਆ, ਇਹ ਕਿਵੇਂ ਪੱਠੇ ਵੱਢ ਦੂਗਾ?
ਹਾਂ, ਝਾੜ ਲੈ ਬਸ।
ਇਹ ਪਹਿਲਾਂ ਹਾਂ, ਜੇ ਕਿਸੇ ਨੂੰ ਇਹ ਹੁੰਦਾ ਯਾਰ ਵੀ ਰਤਨ ਵਾਲਿਆਂ ਕੋਲੇ ਚੀਜ਼ ਹੈ ਨਹੀਂ, ਹੈਗੀ ਹੈ, ਦਿੰਦੇ ਨਹੀਂ ਇਹ।
ਬਿਲਕੁਲ ਨਹੀਂ, ਇਹ ਨਹੀਂ। ਹਾਂ, ਹੈਗੀ ਆ, ਪਰ ਅਸੀਂ ਦਿੰਦੇ ਨਹੀਂ।
ਅਸੀਂ ਪਹਿਲਾਂ ਆਹ ਵਰਤੀ ਆ, ਹੁਣ ਆਹ ਨੱਟ ਨਾਟੀ ਵੇਖ ਲੈ ਯਾਰ ਕੀ ਛਾਵੜ ਹੋਣੀ ਆ ਇਹਦੀ।
ਹਾਂ, ਸਹੀ ਗੱਲ ਆ।
ਇਹ ਕਦੋਂ ਲੋਕੀ ਆਨਲਾਈਨ ਮੰਗਾ ਲੈਂਦੇ ਆ, ਮੁੜ ਕੇ ਪੈਸੇ ਖਰਾਬ ਜਾਂਦੇ ਆ। ਇਸੇ ਕਰਕੇ ਕਹਿੰਦਾ ਵੀ ਆਪ ਆਓ ਆਨਲਾਈਨ ਤੇ, ਹਾਂ ਵੀ ਚੀਜ਼ ਚੈੱਕ ਕਰੋ ਵੀ ਅਗਲੇ ਕੋਲੇ ਕਿੰਨਾ ਕਾ ਤਿਲਾਂ 'ਚ ਤੇਲ ਹੈ, ਵੀ ਵੇਖੋ ਪਰਖੋ, ਚਲਾ ਕੇ ਵੇਖੋ ਚੀਜ਼ਾਂ।
ਬਿਲਕੁਲ। ਹਾਂ, ਆਪ ਆ ਕੇ ਤਸੱਲੀ, ਹਾਂ। ਸਹੀ ਆ। ਹਾਂ, ਚਲਾ ਕੇ ਵੇਖ।
ਵੀਡੀਓ ਦੇ ਵਿੱਚ ਬਹੁਤ ਕੁਝ ਹੁੰਦਾ ਤੇ ਅਸਲ ਸੱਚਾਈ ਕੁਝ ਹੋਰ ਹੁੰਦੀ।
ਬਿਲਕੁਲ ਬਾਈ, ਸਹੀ ਆ। ਹੋਰ
ਸੱਚ ਇਹ ਸੱਚੀ ਗੱਲ ਹੈ।
ਮੈਂ ਇਹ ਤਾਂ ਹੈਗਾ ਹੀ ਆ ਬਾਈ, ਬਿਲਕੁਲ।
ਹਾਂ, ਇਹ ਕੀ ਹੈ ਯਾਰ, ਹੁਣ ਆਹ ਵਾਸ਼ਰ ਜੇ ਵੇਖ ਚਾਰ ਹਜ਼ਾਰ ਦਾ ਚੱਕੋ ਜੀ, ਕੰਬਾਈਨ ਧੋ ਲਓ, ਇਹ ਕਰ ਲਓ, ਉਹਨੂੰ ਇਹ ਨਹੀਂ ਪਤਾ ਵੀ ਕਦੇ ਵੀ ਮੇਰੇ ਕੋਲੇ ਹੁਣ ਦਿਨ ਦੇ ਵਿੱਚ ਦੋ ਦੋ ਸੌ ਕਸਟਮਰ ਆਉਂਦਾ ਯਾਰ।
ਹਾਂ, ਕਿੱਥੇ ਕੰਬਾਈਨ ਧੋਂਦੇ ਆ। ਹਾਂ।
ਆਪਾਂ ਜ਼ਿਮੀਂਦਾਰ ਨੂੰ ਇਹ ਕਹਿੰਦੇ ਆ ਵੀਰੇ ਯਾਰ ਮੋਟਰ ਤੇ ਪੰਪ ਕੰਬੋ ਹੋਵੇ ਚੀਜ਼ ਨਾ ਖਰੀਦ।
ਹੂੰ।
ਇੱਕ ਦਿਨ ਮੋਟਰ ਦਾ ਆਣਾ ਹੀ ਆਣਾ ਜਦੋਂ ਸੜਨਾ, ਤੇ ਦਿਨ ਮਾੜਾ ਹੋਇਆ ਤਾਂ ਚੜਾ ਦਿੰਦਾ ਗੋਡੀ।
ਆਉਣਾ ਹੀ ਆਉਣਾ ਹੀ ਆ, ਬਿਲਕੁਲ। ਨੁਕਸਾਨ ਵੱਡਾ, ਨੁਕਸਾਨ ਵੱਡਾ ਹੋ ਜਾਂਦਾ।
ਹੂੰ ਬਾਕੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਠੀਕ ਆ ਬਾਈ, ਬਹੁਤ ਧੰਨਵਾਦ। ਸਤਿ ਸ੍ਰੀ ਸਤਿ ਸ੍ਰੀ ਅਕਾਲ ਜੀ।